ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇੱਕ ਬਹੁਤ ਹੀ ਅਮੀਰ ਪਰਿਵਾਰ ਦਾ ਲੜਕਾ ਜਿਹਦਾ ਨਾਮ ਗੋਬਿੰਦ ਆ, ਪੱਚੀ ਛੱਬੀ ਸਾਲ ਦੀ ਉਹਦੀ ਉਮਰ ਆ। ਬਹੁਤ ਛੋਟੀ ਉਮਰ ਦੇ ਵਿੱਚ ਉਹਨੇ ਆਪਣੇ ਪਾਪਾ ਦੇ ਬਿਜ਼ਨਸ ਨੂੰ ਸੰਭਾਲ ਲਿਆ ਸੀ। ਉਹਨੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹੀ ਆਪਣੇ ਪਾਪਾ ਦੇ ਬਿਜ਼ਨਸ ਦੇ ਵਿੱਚ ਆਪਣਾ ਕੰਮ ਆ ਜਿਹੜਾ ਕਰਨਾ ਸ਼ੁਰੂ ਕਰਤਾ ਸੀ। ਬਹੁਤ ਛੋਟਾ ਹੁੰਦਾ ਹੀ ਉਹ ਆਪਣੇ ਪਾਪਾ ਦੇ ਬਿਜ਼ਨਸ ਬਾਰੇ ਗੱਲਾਂ ਕਰਦਾ ਰਹਿੰਦਾ, ਬਿਜ਼ਨਸ ਦੀਆਂ ਬਰੀਕੀਆਂ ਬਾਰੇ ਜਾਣਦਾ ਰਹਿੰਦਾ ਸੀ। ਇਸ ਲਈ ਉਹਦੇ ਪਾਪਾ ਨੇ ਉਹਨੂੰ ਕਿਹਾ ਕਿ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਹੁਣ ਬਿਜ਼ਨਸ ਤੂੰ ਸੰਭਾਲ ਲਾ, ਤੇ ਉਹਨੇ ਬਿਜ਼ਨਸ ਬਹੁਤ ਵਧੀਆ ਤਰੀਕੇ ਨਾਲ ਚਲਾਇਆ। ਬਹੁਤ ਅਮੀਰ ਸੀ, ਪੂਰੀ ਠਾਠ ਬਾਠ ਸੀ ਉਹਦੀ। ਇੱਕ ਦਿਨ ਉਹ ਬਹੁਤ ਉਲਝਿਆ ਹੋਇਆ ਸੀ, ਉਹਦਾ ਮਨ ਬਹੁਤ ਉਦਾਸ ਸੀ। ਉਹ ਸੋਚ ਰਿਹਾ ਸੀ ਕਿ ਮੇਰੇ ਕੋਲੇ ਪੈਸੇ ਦੀ ਕਮੀ ਨਹੀਂ, ਮੇਰੇ ਕੋਲੇ ਗੱਡੀਆਂ ਦੀ ਕਮੀ ਨਹੀਂ, ਵਧੀਆ ਘਰ ਆ, ਵਧੀਆ ਮੇਰੀ ਲਾਈਫ ਆ, ਕਿਤੇ ਵੀ ਮੈਂ ਜਾ ਸਕਦਾ, ਕੁਛ ਵੀ ਮੈਂ ਖਾ ਸਕਦਾ, ਕੁਛ ਵੀ ਮੈਂ ਪਹਿਨ ਸਕਦਾ, ਪਰ ਮਨ ਨੂੰ ਸਕੂਨ ਫਿਰ ਵੀ ਨਹੀਂ। ਨਹੀਂ ਤਾਂ ਆਪਾਂ ਨੂੰ ਇਹ ਹੁੰਦਾ ਨਾ, ਜੇ ਆਪਣੀ ਜ਼ਿੰਦਗੀ 'ਚ ਕਿਸੇ ਚੀਜ਼ ਦੀ ਕਮੀ, ਆਪਾਂ ਉਹਦੇ ਲਈ ਭੱਜ ਦੌੜ ਕਰਦੇ ਹਾਂ ਤੇ ਆਪਣਾ ਮਨ ਆ ਜਿਹੜਾ ਕੰਮ 'ਚ ਲੱਗਿਆ ਰਹਿੰਦਾ। ਉਹ ਸੋਚਦਾ ਵੀ ਮੈਂ ਬਹੁਤ ਛੋਟੀ ਉਮਰ ਦੇ ਵਿੱਚ ਕੰਮ ਕਰਨ ਲੱਗ ਗਿਆ ਸੀ, ਵੀ ਮੈਂ ਕੰਮ ਹੀ ਕਰੀ ਜਾਊਂਗਾ। ਤੇ ਚਲੋ ਉਹ ਨਾ ਇੱਕ ਦਿਨ ਇਹ ਸੋਚਦਾ ਵੀ ਐਂ ਨਹੀਂ, ਇੱਕ ਦਿਨ ਇਸ ਜਿਹੜੀ ਅਮੀਰੀ ਭਰੀ ਲਾਈਫ ਆ ਇਹ ਤੋਂ ਥੋੜ੍ਹਾ ਜਿਹਾ ਹਟ ਕੇ ਕਿਸੇ ਮਤਲਬ ਇਹੋ ਜਿਹੇ ਏਰੀਏ 'ਚ ਜਾਈਏ ਜਿੱਥੇ ਮਨ ਨੂੰ ਸਕੂਨ ਮਿਲੇ। ਚਲੋ ਉਹ ਨਾ ਆਪਣੀ ਗੱਡੀ ਚੱਕਦਾ, ਇਕੱਲਾ ਹੀ ਹੁੰਦਾ ਉਹ, ਕੁਛ ਵੀ ਨਾਲ ਨਹੀਂ ਲੈਂਦਾ ਉਹ, ਤੇ ਉਹ ਨਾ ਲੌਂਗ ਡਰਾਈਵ 'ਤੇ ਨਿਕਲ ਜਾਂਦਾ। ਜਦੋਂ ਉਹ ਜਾਂਦਾ ਤੇ ਜਾਂਦਾ ਜਾਂਦਾ ਉਹ ਇੱਕ ਪਛੜੇ ਹੋਏ ਪਿੰਡ 'ਚ ਪਹੁੰਚ ਜਾਂਦਾ। ਉਸ ਪਿੰਡ ਦੇ ਵਿੱਚ ਜਾ ਕੇ ਉੱਥੇ ਇੱਕ ਸੂਆ ਵਗਦਾ ਹੁੰਦਾ, ਉਹਦੇ ਆਲੇ ਦੁਆਲੇ ਉੱਥੇ ਖੇਤ ਹੁੰਦੇ ਆ, ਤੇ ਉੱਥੇ ਉਹ ਗੱਡੀ ਰੋਕ ਲੈਂਦਾ। ਗੱਡੀ ਰੋਕ ਕੇ ਉਹ ਖੇਤਾਂ ਦੇ ਵਿੱਚ ਗੇੜਾ ਮਾਰਦਾ। ਕਿਸਾਨ ਸੀ ਜਿਹੜੇ ਉਹ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਨੂੰ ਵੇਖਦਾ, ਫੋਟੋਆਂ ਕਰਦਾ, ਤੇ ਇਸੇ ਤਰ੍ਹਾਂ ਉਹ ਤੁਰਿਆ ਫਿਰਦਾ ਰਹਿੰਦਾ। ਤੇ ਜਦੋਂ ਉਹ ਉੱਥੋਂ ਵਾਪਸੀ ਕਰਨ ਲੱਗਦਾ ਤਾਂ ਅਚਾਨਕ ਕਾਫੀ ਮੀਂਹ ਆਉਣ ਲੱਗ ਜਾਂਦਾ। ਤੇ ਮੀਂਹ ਦੇ ਦੌਰਾਨ ਉਹਨੇ ਇੱਕ ਗੱਲ ਵੇਖੀ ਵੀ ਉਸ ਪਿੰਡ ਦੇ ਵਿੱਚ ਨਾ ਤਾਂ ਕੋਈ ਐਂ ਲੱਗਦਾ ਸੀ ਹੈ ਨਾ ਵੀ ਬਹੁਤਾ ਹੀ ਕੋਈ ਵਧੀਆ ਘਰ, ਇੱਕੋ ਜਿਹੇ ਘਰ ਸੀਗੇ, ਮਤਲਬ ਗਰੀਬਾਂ ਦੇ ਜਿਸ ਤਰ੍ਹਾਂ ਘਰ ਹੁੰਦੇ ਨੇ ਉਸ ਤਰ੍ਹਾਂ ਦੇ ਹੀ ਘਰ ਸੀ, ਕੱਚੇ ਜਿਹੇ ਘਰ ਸੀਗੇ, ਤੇ ਕੋਈ ਲਾਈਟ ਵੀ ਕਿਸੇ ਕਿਸੇ ਘਰੇ ਤਾਂ ਲਾਈਟ ਵੀ ਹੈ ਨਹੀਂ ਸੀਗੀ। ਤੇ ਚਲੋ ਉਹ ਵੇਖਦਾ ਤੇ ਉਹ ਅੱਗੇ ਜਾ ਕੇ ਵੇਖਦਾ ਵੀ ਪਾਣੀ ਬਹੁਤ ਹੁੰਦਾ ਜਿਹੜੇ ਰਾਹ 'ਤੇ ਉਹ ਜਾ ਰਿਹਾ ਹੁੰਦਾ, ਤੇ ਉਹਨੂੰ ਐਂ ਲੱਗਦਾ ਵੀ ਹੁਣ ਮੈਂ ਇੱਥੋਂ ਨਿਕਲ ਨਹੀਂ ਸਕਦਾ। ਉਹ ਉਸੇ ਪਿੰਡ ਦੇ ਵਿੱਚ ਇੱਕ ਸਾਈਡ 'ਤੇ ਕਰਕੇ ਗੱਡੀ ਰੋਕ ਲੈਂਦਾ। ਗੱਡੀ ਰੋਕਦਾ ਤੇ ਮੀਂਹ ਇੰਨਾ ਜ਼ਿਆਦਾ ਹੁੰਦਾ, ਉਹਨੂੰ ਠੰਡ ਵੀ ਲੱਗ ਰਹੀ ਹੁੰਦੀ ਹੈ ਤੇ ਭੁੱਖ ਵੀ। ਉਹ ਸੋਚਦਾ ਵੀ ਐਂ ਤਾਂ ਮੇਰੀ ਰਾਤ ਨਹੀਂ ਨਿਕਲਣੀ, ਵੀ ਮੈਂ ਕਿਸੇ ਦੇ ਘਰ ਜਾਵਾਂ। ਉਹ ਆਪਣੀ ਗੱਡੀ ਨਾ ਇੱਕ ਖਸਤਾ ਹਾਲਤ ਮਕਾਨ ਦੇ ਅੱਗੇ ਰੋਕ ਦਿੰਦਾ ਜਾ ਕੇ ਅਤੇ ਉਹਨਾਂ ਨਾ ਕੁੰਡਾ ਖੜਕਾਉਂਦਾ ਗੇਟ ਦਾ। ਮੀਂਹ ਪੈ ਰਿਹਾ ਸੀ ਅਤੇ ਅੰਦਰੋਂ ਨਾ ਆਵਾਜ਼ ਆਈ ਕਿਸੇ ਔਰਤ ਦੀ, ਕਹਿੰਦੀ ਵੀ ਇੰਨੇ ਮੀਂਹ 'ਚ ਕੌਣ ਹੈ ਬਾਹਰ? ਉਹ ਕਹਿੰਦਾ ਕਿ ਆਂਟੀ ਪਲੀਜ਼ ਦਰਵਾਜ਼ਾ ਖੋਲ੍ਹ ਦਿਓ। ਚਲੋ ਉਹ ਨਾ ਅੰਦਰੋਂ ਆਵਾਜ਼ ਆਉਂਦੀ ਹੈ ਵੀ ਰੁਕ ਜਾਓ ਇੱਕ ਮਿੰਟ। ਤਾਂ ਇੱਕ ਕੁੜੀ ਆਉਂਦੀ ਆ, ਕੁੜੀ ਹੈ ਜਿਹੜੀ ਮੁਟਿਆਰ ਕੁੜੀ ਆ, ਉਹ ਕਹਿੰਦੀ ਵੀ ਹਾਂਜੀ ਕੌਣ? ਉਹ ਕਹਿੰਦਾ ਵੀ ਮੈਂ ਤਾਂ ਨਾ ਰਾਹਗੀਰ ਹਾਂ ਅਤੇ ਮੈਨੂੰ ਇੱਥੇ ਹਨੇਰਾ ਹੋ ਗਿਆ, ਮੀਂਹ ਆਉਣ ਲੱਗ ਗਿਆ, ਵੀ ਮੈਂ ਤਾਂ ਮੀਂਹ ਤੋਂ ਬਚਣ ਲਈ ਪਨਾਹ ਲੈਣਾ ਚਾਹੁੰਦਾ। ਚਲੋ ਕੁੜੀ ਹੈ ਜਿਹੜੀ ਦਰਵਾਜ਼ਾ ਖੋਲ੍ਹ ਦਿੰਦੀ ਆ। ਕੁੜੀ ਦੇ ਵਿਚਾਰੀ ਦੇ ਫਟੇ ਜਿਹੇ ਕੱਪੜੇ ਪਾਏ ਹੁੰਦੇ ਆ, ਪਰ ਕੁੜੀ ਸੋਹਣੀ ਬਹੁਤ ਹੁੰਦੀ ਆ ਦੇਖਣ ਦੇ ਵਿੱਚ, ਵਾਲ ਜਿਹੇ ਉਹਦੇ ਖਿਲਰੇ ਹੁੰਦੇ ਆ। ਉਹ ਕਹਿੰਦੀ ਵੀ ਮੈਂ ਮਾਂ ਨੂੰ ਪੁੱਛ ਕੇ ਆਉਣੀ ਆ। ਦਰਵਾਜ਼ਾ ਤਾਂ ਖੋਲ੍ਹ ਦਿੰਦੀ ਆ ਉਹ। ਉਹ ਕਹਿੰਦੀ ਆ ਵੀ ਇੱਥੇ ਹੀ ਰੁਕੋ, ਉਹਨਾਂ ਦੇ ਦਰਵਾਜ਼ਾ ਜਿਹਾ ਬਣਿਆ ਹੁੰਦਾ, ਉੱਥੇ ਰੁਕ ਜਾਂਦਾ ਅਤੇ ਅੰਦਰ ਉਹ ਆਪਣੀ ਮਾਂ ਨੂੰ ਪੁੱਛਣ ਜਾਂਦੀ ਆ ਵੀ ਮੰਮੀ ਕੋਈ ਨਾ ਮੁੰਡਾ ਜਾਗਾ ਵੀ ਗੱਡੀ 'ਤੇ ਆਇਆ, ਸੋਹਣੇ ਸੋਹਣੇ ਕੱਪੜੇ ਪਾਏ ਆ, ਵੀ ਉਹਨੇ ਰਾਤ ਕੱਟਣੀ ਆ। ਉਹ ਕਹਿੰਦੀ ਬੁਲਾ ਲਾ ਪੁੱਤ, ਵੀ ਆਪਣੇ ਭਾਗ ਦੇਖ ਹੈ ਨਾ, ਵੀ ਘਰੇ ਆਇਆ ਮਹਿਮਾਨ ਤਾਂ ਜਿਹੜਾ ਹੈ ਨਾ, ਜਾਂ ਕੋਈ ਪਨਾਹ ਮੰਗਣ ਆਇਆ ਵੀ ਉਹਨੂੰ ਮੋੜੀਦਾ ਨਹੀਂ ਹੁੰਦਾ, ਵੀ ਆਪਣੇ ਘਰੇ ਕਿਹੜਾ ਕੁਛ ਹੈਗਾ ਵੀ ਉਹ ਚੱਕ ਕੇ ਲੈ ਜੂ ਜਿਹੜਾ। ਚੱਲ ਭਈ ਉਹ ਮੁੰਡੇ ਨੂੰ ਕਹਿੰਦੀ ਆ ਵੀ ਆ ਜਾਓ। ਉਹ ਮੁੰਡਾ ਨਾ ਅੰਦਰ ਜਾਂਦਾ। ਅੰਦਰ ਉਹਨਾਂ ਦਾ ਜਿਹੜਾ ਘਰ ਹੁੰਦਾ ਉਹਦਾ ਬਸ ਇੱਕੋ ਹੀ ਕਮਰਾ ਬਣਿਆ ਹੁੰਦਾ। ਇੱਕ ਕਮਰੇ ਦੇ ਵਿੱਚ ਇੱਕ ਸਾਈਡ ਉਹ ਅੰਗੀਠੀ ਬਾਲ ਕੇ ਬੈਠੀਆਂ ਹੁੰਦੀਆਂ ਨੇਗੀਆਂ ਅਤੇ ਇੱਧਰ ਦੋ ਮੰਜੇ ਪਏ ਹੁੰਦੇ ਆ, ਉੱਥੇ ਹੀ ਬਿਸਤਰਾ ਜਿਹਾ ਪਿਆ ਹੁੰਦਾ, ਬਸ ਜਿੱਦਾਂ ਛੋਟਾ ਜਿਹੀ ਝੌਂਪੜੀ ਟਾਈਪ ਮਕਾਨ ਹੁੰਦਾ। ਚਲੋ ਮੁੰਡਾ ਨਾ ਉਹ ਮੀਂਹ ਭਿੱਜਣ ਤੋਂ ਤਾਂ ਬਚ ਜਾਂਦਾ, ਇੰਨਾ ਨਹੀਂ ਭਿੱਜਿਆ ਹੁੰਦਾ ਉਹ, ਅਤੇ ਉਹਨੂੰ ਠੰਡ ਲੱਗ ਰਹੀ ਹੁੰਦੀ ਆ। ਉਹ ਅੰਗੀਠੀ ਕੋਲ ਬਹਿ ਜਾਂਦਾ ਜਾ ਕੇ ਫੱਟੀ 'ਤੇ। ਆਂਟੀ ਨੂੰ ਉਹ ਸਤਿ ਸ਼੍ਰੀ ਅਕਾਲ ਬੁਲਾਉਂਦਾ ਅਤੇ ਉਹ ਕਹਿੰਦੀ ਸਤਿ ਸ਼੍ਰੀ ਅਕਾਲ। ਉਹ ਕਹਿੰਦੀ ਪੁੱਤ ਤੂੰ ਤਾਂ ਦੇਖਣ 'ਚ ਬਹੁਤ ਪੜ੍ਹਿਆ ਲਿਖਿਆ ਲੱਗਦਾ, ਗੋਰਾ ਚਿੱਟਾ, ਵੀ ਤੂੰ ਇੱਥੇ ਕਿਵੇਂ ਫਸ ਗਿਆ? ਅਤੇ ਉਹ ਕਹਿੰਦਾ ਵੀ ਆਂਟੀ ਪਹਿਲਾਂ ਮੈਨੂੰ ਖਾਣ ਨੂੰ ਕੁਛ ਦਿਓ, ਵੀ ਮੈਂ ਫਿਰ ਦੱਸੂ ਸਾਰੀ ਗੱਲ। ਉਹ ਕਹਿੰਦੀ ਵੀ ਪੁੱਤ ਸਾਡੇ ਕੋਲੇ ਗਰੀਬਾਂ ਕੋਲ ਤਾਂ ਹੈ ਨਾ ਬਸ ਆਹੀ ਆ, ਇੱਕ ਰੋਟੀ ਆ ਅਤੇ ਚਟਣੀ ਆ ਨਾਲ, ਵੀ ਤੂੰ ਇਹੀ ਖਾ ਲੇਂਗਾ? ਕਹਿੰਦਾ ਵੀ ਜਿਵੇਂ ਵੀ ਆ ਚੱਲ ਦੇ ਦਿਓ। ਚਲੋ ਉਹ ਨਾ ਔਰਤ ਆ ਜਿਹੜੀ ਉਹ ਆਪਣੀ ਕੁੜੀ ਨੂੰ ਕਹਿੰਦੀ ਆ ਵੀ ਆਟਾ ਜਿਹੜਾ ਗੁੰਨਿਆ ਪਿਆ, ਵੀ ਆਪਾਂ ਤਾਂ ਖਾ ਲਈ ਰੋਟੀ, ਜਿਹੜਾ ਬਚਿਆ ਆਟਾ ਪਿਆ ਵੀ ਇਹਦੀ ਇਹਨੂੰ ਰੋਟੀ ਬਣਾ ਦੇ। ਚਲੋ ਅੰਗੀਠੀ 'ਤੇ ਤਵਾ ਰੱਖਦੀ ਆ ਅਤੇ ਉੱਥੇ ਹੀ ਰੋਟੀ ਬਣਾ ਦਿੰਦੀ ਆ। ਅਤੇ ਉਹ ਮੁੰਡਾ ਉਸ ਅੰਗੀਠੀ ਟਾਈਪ ਚੁੱਲ੍ਹੇ ਕੋਲ ਬੈਠਾ ਹੀ ਥਾਲੀ ਦੇ ਵਿੱਚ ਪਾ ਕੇ ਉਹ ਚਲੋ ਥੋੜ੍ਹਾ ਬਹੁਤਾ ਉਹਨੂੰ ਘਿਓ ਵੀ ਪਾਉਂਦੀ ਆ, ਰੋਟੀ ਚੋਪੜ ਕੇ ਦੇ ਦਿੰਦੀ ਆ, ਕਿਉਂਕਿ ਉਹਨਾਂ ਨੂੰ ਐਂ ਸੀ ਵੀ ਸਾਡੇ ਮਹਿਮਾਨ ਆਇਆ, ਆਪ ਪਤਾ ਨਹੀਂ ਵਿਚਾਰੀਆਂ ਉਹ ਰੁੱਖਾ ਹੀ ਖਾਂਦੀਆਂ ਹੋਣ। ਚੱਲ ਜਦੋਂ ਉਹ ਰੋਟੀ ਖਾਣ ਲੱਗਦਾ, ਉਹਨੂੰ ਇੱਕ ਵਾਰ ਤਾਂ ਇੰਝ ਲੱਗਦਾ ਵੀ ਇਹ ਮੈਂ ਰੋਟੀ ਖਾਊਂਗਾ ਇਹ ਜੀ ਹੈ ਨਾ ਮੋਟੀ ਜਿਹੀ ਰੋਟੀ ਵੀ। ਚੱਲ ਫਿਰ ਉਹਨੂੰ ਭੁੱਖ ਵੀ ਇੰਨੀ ਲੱਗੀ ਸੀ ਅਤੇ ਜਦੋਂ ਨਾ ਉਹ ਇੱਕ ਬੁਰਕੀ ਪਾਉਂਦਾ ਹੈ ਨਾ ਮੂੰਹ 'ਚ, ਅਤੇ ਉਹਨੂੰ ਇੰਨੀ ਸਵਾਦ ਲੱਗਦੀ ਹੈ ਨਾ ਉਹ ਚਟਣੀ ਨਾਲ ਰੋਟੀ, ਕਿਉਂਕਿ ਉਹਨੇ ਕਦੇ ਚਟਣੀ ਨਾਲ ਰੋਟੀ ਖਾਧੀ ਨਹੀਂ ਸੀ। ਤਰ੍ਹਾਂ ਤਰ੍ਹਾਂ ਦੇ ਪਕਵਾਨ ਸ਼ੁਰੂ ਤੋਂ ਉਹ ਖਾਂਦਾ ਆਇਆ ਸੀ, ਫਲ ਫਰੂਟ ਕੀ ਮਹਿੰਗੀਆਂ ਤੋਂ ਮਹਿੰਗੀਆਂ ਚੀਜ਼ਾਂ, ਇਹੋ ਜਿਹੀ ਰੋਟੀ ਤਾਂ ਉਹਨੇ ਕਦੇ ਖਾਧੀ ਨਹੀਂ ਸੀ। ਗਰਮ ਗਰਮ ਰੋਟੀ ਤਵੇ ਤੋਂ ਲਹਿੰਦੀ ਲਹਿੰਦੀ ਜਦੋਂ ਉਹਨੇ ਬੁਰਕੀ ਖਾਧੀ ਅਤੇ ਉਹਦਾ ਮਨ ਨਾ ਗਦਗਦ ਹੋ ਉੱਠਿਆ ਅਤੇ ਉਹ ਆਪਣੇ ਮਨ 'ਚ ਸੋਚਦਾ ਵੀ ਜਿਹੜਾ ਸਕੂਨ ਮੈਂ ਇੱਥੇ ਲੱਭਣ ਤੁਰਿਆ ਸੀ, ਵੀ ਸਕੂਨ ਤਾਂ ਇੱਥੇ ਮਿਲਿਆ ਮੈਨੂੰ।
ਵੀ ਦੇਖ, ਭੁੱਖੇ ਢਿੱਡ ਜਦੋਂ ਇੱਕ ਬੁਰਕੀ ਚਟਣੀ ਨਾਲ ਘਿਓ ਨਾਲ ਅੰਦਰ ਗਈ ਤੇ ਉਹਨੂੰ ਤਾਂ ਐਂ ਲੱਗਿਆ ਵੀ ਇਹ ਤਾਂ ਜੰਨਤ ਹੀ ਆ। ਤੇ ਚਲੋ ਕਰਦਾ ਕਰਦਾ ਨਾ ਉਹ ਚਾਰ ਪੰਜ ਰੋਟੀਆਂ ਖਾ ਜਾਂਦਾ ਤੇ ਉਹ ਕੁੜੀ ਜਿਹੜੀ ਉਹਨੂੰ ਵੀ ਐਂ ਖੁਸ਼ੀ ਹੁੰਦੀ ਆ ਹਨਾ ਵੀ ਇਹਨੂੰ ਰੋਟੀ ਸਵਾਦ ਲੱਗੀ। ਤੇ ਉਹ ਆਂਟੀ ਕਹਿੰਦੀ ਕਿ ਪੁੱਤ, ਤੂੰ ਤਾਂ ਵਧੀਆ ਤਕੜੇ ਘਰ ਦਾ ਲੱਗਦਾ, ਵੀ ਤੈਨੂੰ ਆਹ ਰੋਟੀ ਸਵਾਦ ਲੱਗੀ। ਉਹ ਕਹਿੰਦਾ, ਸੱਚ ਦੱਸਾਂ ਆਂਟੀ, ਇਹੋ ਜਿਹੀ ਰੋਟੀ ਤਾਂ ਮੈਂ ਕਦੇ ਖਾਧੀ ਨਹੀਂ। ਕਹਿੰਦਾ, ਮੈਂ ਆਪਦੇ ਘਰਾਂ 'ਚ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦਾ, ਪਰ ਉਹ ਸਕੂਨ ਨਹੀਂ, ਉਹ ਸਵਾਦ ਨਹੀਂ ਜਿਹੜਾ ਇਸ ਰੋਟੀ 'ਚ ਆ। ਚਲੋ ਕਹਿੰਦੀ, ਜਿਉਂਦਾ ਰਹਿ ਪੁੱਤ। ਚਲੋ ਰੋਟੀ ਖਾਂਦਾ, ਰੋਟੀ ਖਾਣ ਤੋਂ ਬਾਅਦ ਉਹ ਦੁੱਧ ਗਰਮ ਕਰਦੀਆਂ ਨੇਗੀਆਂ ਦੋਨੋਂ ਮਾਵਾਂ ਧੀਆਂ। ਦੁੱਧ ਗਰਮ ਕਰਕੇ ਉਹ 'ਚ ਇਲਾਇਚੀ ਵਗੈਰਾ ਜੀ ਪਾ ਕੇ ਚਲੋ ਉਹਨੂੰ ਦਿੰਦੀਆਂ ਨੇ ਉਹ। ਅਤੇ ਹੁਣ ਜਿਹੜਾ ਦੁੱਧ ਉਹਨਾਂ ਨੇ ਸਵੇਰੇ ਚਾਹ ਕਰਨ ਨੂੰ ਰੱਖਿਆ ਸੀ, ਉਹਨੂੰ ਪਿਆ ਦਿੰਦੀਆਂ ਨੇਗੀਆਂ। ਅਤੇ ਚਲੋ ਉਹ ਦੁੱਧ ਪੀ ਕੇ ਅਤੇ ਪੈ ਜਾਂਦਾ। ਪਿਆ ਉਹ ਸੋਚਦਾ ਵੀ ਇੱਥੇ ਹੈ ਨਾ ਵੀ ਦੋ ਇਹਨਾਂ ਕੋਲ ਮੰਜੇ ਆ, ਅਸਲ ਦੇ ਵਿੱਚ ਉਹਨਾਂ ਦੇ ਦੋ ਹੀ ਮੰਜੇ ਸੀ। ਇੱਕ ਮੰਜੇ 'ਤੇ ਉਹਨੂੰ ਦੇ ਦਿੰਦੀਆਂ ਇੱਕ ਮੰਜਾ ਪੈਣ ਨੂੰ, ਅਤੇ ਉਹ ਮਾਵਾਂ ਧੀਆਂ ਇੱਕ ਮੰਜੇ 'ਤੇ ਪੈ ਜਾਂਦੀਆਂ ਨੇਗੀਆਂ। ਅਤੇ ਉਹ ਸੋਚਦਾ ਵੀ ਇਹਨਾਂ ਦੇ ਜਦੋਂ ਕੋਈ ਹੋਰ ਮਹਿਮਾਨ ਆਉਂਦਾ ਹੋਊ ਵੀ ਕਿਵੇਂ ਐਡਜਸਟ ਕਰਦੇ ਹੋਣਗੇ, ਵੀ ਫਿਰ ਵੀ ਦੇਖ ਇੱਥੇ ਹੈ ਨਾ ਝੌਂਪੜੀ ਟਾਈਪ ਇਹ ਕਮਰਾ ਗਾ, ਵੀ ਕਿੰਨਾ ਇੱਥੇ ਨਿੱਘ ਆ, ਅੰਗੀਠੀ ਦਾ ਨਿੱਘ ਆ ਰਿਹਾ ਸੀ ਅਤੇ ਉਹਨੂੰ ਕੱਚੀ ਕੱਚੀ ਖੁਸ਼ਬੂ ਵੀ ਆ ਰਹੀ ਸੀ, ਕਿਉਂਕਿ ਮੀਂਹ ਪੈ ਰਿਹਾ ਸੀ, ਮੀਂਹ ਨਾਲ ਮਿੱਟੀ ਹੈ ਜਿਹੜੀ ਉਹਦੀ ਖੁਸ਼ਬੂ ਹੁੰਦੀ ਉਹ ਬਹੁਤ ਸੋਹਣੀ ਹੁੰਦੀ ਆ। ਚਲੋ ਉਹ ਪਿਆ ਪਿਆ ਉਹਨੂੰ ਐਂ ਲੱਗਦਾ ਸੀ ਮੈਂ ਬਹੁਤ ਜੰਨਤ ਦੇ ਵਿੱਚ ਆ ਗਿਆ ਅਤੇ ਉਹ ਚਲ ਸੌਂ ਜਾਂਦਾ ਇਹਨਾਂ ਸੋਚਾਂ ਦੇ ਵਿੱਚ ਹੀ। ਜਦੋਂ ਸੌਂਦਾ ਅਤੇ ਸਵੇਰੇ ਜਦੋਂ ਉਹਨੂੰ ਜਾਗ ਆਉਂਦੀ ਆ ਅਤੇ ਉਹ ਵੇਖਦਾ ਵੀ ਉਹ ਮਾਵਾਂ ਧੀਆਂ ਉੱਥੇ ਨਹੀਂ ਹੁੰਦੀਆਂ। ਉਹ ਬਾਹਰ ਨਿਕਲ ਕੇ ਵੇਖਦਾ, ਅੱਖਾਂ ਜਿਹੀਆਂ ਪੂੰਝਦਾ, ਧੁੱਪ ਆ ਪੂਰੀ ਨਿਕਲ ਚੁੱਕੀ ਹੁੰਦੀ ਆ ਅਤੇ ਮੀਂਹ ਉਹ ਵੀ ਰੁਕ ਗਿਆ ਹੁੰਦਾ ਅਤੇ ਧੁੱਪ ਜਿਹੜੀ ਕਰੜੀ ਕਰੜੀ ਧੁੱਪ ਲੱਗਦੀ ਆ ਉਹਨੂੰ। ਅਤੇ ਉੱਠ ਕੇ ਉਹ ਆਸੇ-ਪਾਸੇ ਨਿਗਾਹ ਮਾਰਦਾ ਅਤੇ ਮਾਵਾਂ ਧੀਆਂ ਘਰੇ ਨਹੀਂ ਹੁੰਦੀਆਂ। ਪਸ਼ੂ ਜੇ ਉਹਨਾਂ ਦੇ ਰੱਖੇ ਹੋਏ ਸੀ, ਇੱਕ ਪਾਸੇ ਥੋੜ੍ਹਾ ਜਿਹਾ ਸਤੜਾ ਜਿਹਾ ਬਣਿਆ ਹੋਇਆ ਸੀ, ਉੱਥੇ ਪਸ਼ੂ ਸੀ ਉਹਨਾਂ ਦੇ। ਚਲੋ ਉਹ ਬੈਠ ਕੇ ਉਹਨਾਂ ਦੀ ਵੇਟ ਕਰਨ ਲੱਗ ਜਾਂਦਾ। ਦਸ ਕੁ ਮਿੰਟ ਬਾਅਦ ਉਹ ਦੋਨੋਂ ਮਾਵਾਂ ਧੀਆਂ ਆਉਂਦੀਆਂ, ਉਹਨਾਂ ਦੇ ਸਿਰ 'ਤੇ ਚਾਰੇ ਦੀਆਂ ਪੰਡਾਂ ਹੁੰਦੀਆਂ, ਲਿਆ ਕੇ ਉਹ ਚਾਰਾ ਸੁੱਟਦੀਆਂ। ਅਤੇ ਉਹ ਔਰਤ ਜਦੋਂ ਵੇਖਦੀ ਹੈ, ਕਹਿੰਦੀ, ਪੁੱਤ ਤੂੰ ਉੱਠ ਗਿਆ, ਤੈਨੂੰ ਦੱਸ ਵਧੀਆ ਨੀਂਦ ਆਈ, ਕੋਈ ਤਕਲੀਫ ਤਾਂ ਨਹੀਂ ਹੋਈ? ਉਹ ਕਹਿੰਦਾ ਵੀ ਨਹੀਂ ਆਂਟੀ, ਮੈਨੂੰ ਤਾਂ ਬਹੁਤ ਸਕੂਨ ਦੀ ਨੀਂਦ ਆਈ, ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਕਿੱਥੇ ਪਿਆ। ਅਤੇ ਫਿਰ ਉਹ ਕੁੜੀ ਨੂੰ ਕਹਿੰਦੀ ਆ ਕਿ ਚੱਲ ਐਂ ਕਰ, ਤੂੰ ਦੁੱਧ ਕੱਢ ਕੇ ਲਿਆ ਗਾਂ ਦਾ, ਵੀ ਆਪਾਂ ਇਹਨੂੰ ਚਾਹ ਬਣਾ ਕੇ ਦੇਈਏ। ਚਲੋ ਉਹ ਕੁੜੀ ਹੈ ਜਿਹੜੀ ਧਾਰ ਕੱਢ ਕੇ ਲਿਆਉਂਦੀ ਆ, ਫਿਰ ਉਹ ਉਸੇ ਦੁੱਧ ਦੇ ਵਿੱਚ ਪੱਤੀ ਪਾ ਕੇ ਉਹਨੂੰ ਚਾਹ ਬਣਾ ਕੇ ਦਿੰਦੀਆਂ ਅਤੇ ਉਹਨੂੰ ਬਾਟੀ ਦੇ ਵਿੱਚ ਪਾ ਕੇ ਚਾਹ ਦਿੱਤੀ, ਉਹਨੂੰ ਚਾਹ ਬੜੀ ਸਵਾਦ ਲੱਗੀ। ਚਲੋ ਉਸ ਤੋਂ ਬਾਅਦ ਉਹ ਨਾ ਆਂਟੀ ਤੋਂ ਅਤੇ ਉਹ ਕੁੜੀ ਤੋਂ ਵਿਦਾ ਲੈਂਦਾ ਅਤੇ ਉਹ ਕਹਿੰਦੀ ਵੀ ਰੋਟੀ ਖਾ ਕੇ ਜਾਈਂ। ਕਹਿੰਦਾ ਨਹੀਂ ਜਾਣਾ। ਉਹ ਕਹਿੰਦੀ ਵੀ ਨਹੀਂ, ਰੋਟੀ ਬਿਨਾਂ ਤਾਂ ਨਹੀਂ ਮੈਂ ਤੈਨੂੰ ਜਾਣ ਦਿੰਦੀ। ਉਹ ਨਾ ਤੰਦੂਰ ਉਹਨਾਂ ਨੇ ਤਪਾਇਆ, ਤੰਦੂਰ ਸੀ ਉਹਨਾਂ ਦੇ ਘਰੇ। ਤੰਦੂਰ 'ਤੇ ਉਹਨਾਂ ਨੇ ਬੇਸਣ ਪਾ ਕੇ ਅਤੇ ਬੇਸਣ ਦੇ ਵਿੱਚ ਥੋ ਆਟੇ 'ਚ ਥੋੜ੍ਹਾ ਬੇਸਣ ਪਾ ਕੇ ਵਿੱਚ ਪਿਆਜ਼ ਪਾ ਕੇ ਉਹਨਾਂ ਨੇ ਰੋਟੀ ਬਣਾਈ ਤੰਦੂਰੀ ਅਤੇ ਉਹ 'ਤੇ ਘਿਓ ਰੱਖ ਕੇ ਉਹਨੂੰ ਦਿੱਤਾ ਅਤੇ ਉਹ ਰੋਟੀ ਵੀ ਉਹਨੂੰ ਬੜੀ ਸਵਾਦ ਲੱਗੀ।
ਚਲੋ ਉਹ ਰੋਟੀ ਖਾ ਕੇ ਉੱਥੋਂ ਜਾਂਦਾ ਅਤੇ ਉਹ ਹੁਣ ਐਂ ਸੋਚਦਾ ਸੀ ਵੀ ਮੈਂ ਨਾ ਤਾਂ ਮੈਂ ਪੈਸੇ ਲੈ ਕੇ ਆਇਆ ਹੈ ਨਾ, ਅਤੇ ਨਾ ਹੀ ਮੇਰੇ ਕੋਲ ਕੁਛ ਹੈਗਾ ਵੀ ਮੈਂ ਇਹਨਾਂ ਨੂੰ ਉਪਹਾਰ ਵਜੋਂ ਦੇ ਜਾਂ। ਚਲੋ ਸੋਚਦਾ ਵੀ ਫੇਰ ਸਹੀ, ਫੇਰ ਆਊਂਗਾ, ਅਤੇ ਉਹ ਵਿਦਾ ਲੈ ਕੇ ਚਲਿਆ ਜਾਂਦਾ। ਅਤੇ ਉਹ ਸੋਚਦਾ ਵੀ ਆਂਟੀ ਮੈਨੂੰ ਪੁੱਛਦੀ ਸੀ ਵੀ ਤੂੰ ਇੱਥੇ ਕਿਵੇਂ, ਅਮੀਰ ਘਰ ਦਾ ਮੁੰਡਾ, ਵੀ ਮੈਂ ਤਾਂ ਉਹਨੂੰ ਗੱਲ ਹੀ ਨਹੀਂ ਦੱਸੀ ਮੁੜ ਕੇ, ਕਿਉਂਕਿ ਉਹਨੇ ਕਹਿ ਤਾ ਸੀ ਵੀ ਮੈਂ ਫੇਰ ਦੱਸੂ। ਚਲੋ ਉਹ ਗੱਡੀ 'ਚ ਤਾਂ ਬਹਿ ਜਾਂਦਾ, ਬੈਠਾ ਉਹ ਸੋਚਾਂ ਦੇ ਵਿੱਚ ਗਵਾਚਿਆ ਆਪਣੇ ਘਰ ਆ ਜਾਂਦਾ। ਘਰ ਆ ਕੇ ਉਹਦੀ ਮਾਂ ਉਹਨੂੰ ਕਹਿੰਦੀ ਹੈ ਵੀ ਪੁੱਤ ਤੂੰ ਕਿੱਥੇ ਗਿਆ ਸੀ ਕੱਲ੍ਹ ਦਾ, ਤੂੰ ਤਾਂ ਨਾ ਤੇਰਾ ਫੋਨ ਲੱਗ ਰਿਹਾ ਸੀ, ਵੀ ਤੂੰ ਦੱਸਿਆ ਹੀ ਨਹੀਂ। ਉਹ ਕਹਿੰਦਾ ਵੀ ਮਾਂ ਮੈਂ ਤਾਂ ਕਿਸੇ ਨਾ ਮਤਲਬ ਪਿੰਡ ਦੇ ਵਿੱਚ ਚਲਿਆ ਗਿਆ ਸੀ, ਮੈਨੂੰ ਤਾਂ ਸਕੂਨ ਦੀ ਲੋੜ ਸੀ, ਜਿਹੜਾ ਸਕੂਨ ਮੈਨੂੰ ਕਿਤੇ ਨਹੀਂ ਸੀ ਮਿਲਦਾ ਉਹ ਸਕੂਨ ਲੱਭਣ ਗਿਆ ਸੀ ਮੈਂ ਤਾਂ, ਅਤੇ ਮੇਰਾ ਉੱਥੇ ਮੋਬਾਈਲ ਦਾ ਨੈਟਵਰਕ ਨਹੀਂ ਆਇਆ ਕਿਉਂਕਿ ਮੀਂਹ ਇੰਨਾ ਜ਼ਿਆਦਾ ਸੀ ਅਤੇ ਇੱਕ ਪਛੜਿਆ ਜਿਹਾ ਪਿੰਡ ਸੀ। ਉਹ ਕਹਿੰਦੀ ਫਿਰ ਤੂੰ ਉੱਥੇ ਰਿਹਾ ਕਿਵੇਂ, ਭੁੱਖਾ ਭਾਣਾ? ਉਹ ਕਹਿੰਦਾ ਨਹੀਂ ਮਾਂ, ਮੈਂ ਭੁੱਖਾ ਭਾਣਾ ਨਹੀਂ ਰਿਹਾ, ਮੈਂ ਤਾਂ ਨਾ ਉੱਥੇ ਇੱਕ ਘਰ ਦੇ ਵਿੱਚ ਗਿਆ ਵੀ ਮੈਨੂੰ ਤਾਂ ਉੱਥੇ ਬਹੁਤ ਸਕੂਨ ਮਿਲਿਆ ਅਤੇ ਇਸ ਤਰ੍ਹਾਂ ਵੀ ਮੈਨੂੰ ਉਹਨਾਂ ਨੇ ਸੇਵਾ ਕੀਤੀ, ਮਾਵਾਂ ਧੀਆਂ ਹੀ ਰਹਿੰਦੀਆਂ ਦੋ, ਵੀ ਨਾ ਮੈਂ ਉਹਨਾਂ ਬਾਰੇ ਪੁੱਛਿਆ, ਉਹਨਾਂ ਨੇ ਮੇਰੇ ਬਾਰੇ ਨਹੀਂ ਬਾਰਾ ਪੁੱਛਿਆ। ਅਤੇ ਉਹ ਕਹਿੰਦਾ ਵੀ ਮਾਂ ਮੈਂ ਚਾਹੁੰਦਾ ਵੀ ਮੈਂ ਜਿਹੜਾ ਉਹਨਾਂ ਨੇ ਮੈਨੂੰ ਖਵਾਇਆ, ਵੀ ਗਰੀਬ ਔਰਤਾਂ ਸੀ ਉਹ, ਵੀ ਉਹਦਾ ਮੈਂ ਮੁੱਲ ਮੋੜਾਂ, ਕੁਛ ਤਾਂ ਦੇ ਕੇ ਆਵਾਂ। ਉਹ ਕਹਿੰਦੀ ਵੀ ਹਾਂ ਪੁੱਤ। ਅਤੇ ਚਲੋ ਉਹ ਨਾ ਦੋ ਤਿੰਨ ਦਿਨਾਂ ਬਾਅਦ ਫਿਰ ਉਸੇ ਘਰ ਦੇ ਜਾ ਕੇ ਅੱਗੇ ਗੱਡੀ ਰੋਕ ਦਿੰਦਾ, ਸ਼ਾਮ ਦਾ ਹੀ ਟਾਈਮ ਹੁੰਦਾ ਅਤੇ ਉਹ ਗੱਡੀ ਰੋਕਦਾ। ਜਦੋਂ ਉਹ ਗੱਡੀ ਦੇ ਵਿੱਚੋਂ ਸਮਾਨ ਕੱਢਦਾ, ਇੱਕ ਥੈਲਾ ਕੱਢਦਾ ਉਹ, ਅਤੇ ਥੈਲਾ ਚੱਕ ਕੇ ਅਤੇ ਅੰਦਰ ਜਾਂਦਾ ਉਹ, ਅਤੇ ਉਹ ਥੈਲੇ ਦੇ ਵਿੱਚ ਉਹਨਾਂ ਮਾਵਾਂ ਧੀਆਂ ਲਈ ਕੱਪੜੇ ਸੀ, ਮਠਿਆਈ ਸੀ, ਕੁਛ ਕੁ ਡਰਾਈ ਫਰੂਟ ਸੀ, ਵਾਹਵਾ ਸਮਾਨ ਉਹ ਉਹਨਾਂ ਨੂੰ ਉਪਹਾਰ ਵਜੋਂ ਦਿੰਦਾ। ਅਤੇ ਉਹ ਔਰਤ ਕਹਿੰਦੀ ਪੁੱਤ ਇਹ ਕਿਉਂ? ਕਹਿੰਦਾ ਮਾਂ ਜਿਹੜਾ ਸਕੂਨ ਮੈਂ ਸਾਰੀ ਦੁਨੀਆ 'ਚ ਲੱਭਦਾ ਸੀ ਮੈਨੂੰ ਇੱਥੇ ਮਿਲਿਆ, ਅਤੇ ਤੁਸੀਂ ਹੈ ਨਾ ਮਤਲਬ ਇਸ ਦੁਨੀਆ ਤੋਂ ਬੇਖਬਰ ਇੱਕ ਸਕੂਨ ਭਰੀ ਜ਼ਿੰਦਗੀ ਜਿਉਂਦੇ ਹੋ, ਪਰ ਮੈਨੂੰ ਤੁਹਾਡੀ ਹਾਲਤ ਵੇਖ ਕੇ ਬਹੁਤ ਤਰਸ ਆਇਆ। ਤੁਹਾਡੇ ਘਰੇ ਭਾਵੇਂ ਓਨਾ ਰਾਸ਼ਨ ਨਹੀਂ ਸੀ, ਪਰ ਫਿਰ ਵੀ ਤੁਸੀਂ ਮੈਨੂੰ ਇੰਨੀ ਵਧੀਆ ਰੋਟੀ ਖਵਾਈ, ਵੀ ਮੇਰੇ ਲਈ ਤਾਂ ਇੱਕ ਚੀਜ਼ ਕੁਛ ਵੀ ਨਹੀਂ। ਵੀ ਤੁਸੀਂ ਐਂ ਨਾ ਸੋਚਿਓ ਵੀ ਮੈਂ ਉਹਦਾ ਮੁੱਲ ਮੋੜਨ ਆਇਆ, ਮੁੱਲ ਤਾਂ ਨਹੀਂ ਦੇਖ ਮੈਂ ਮੋੜ ਸਕਦਾ, ਪਰ ਮੈਨੂੰ ਖੁਸ਼ੀ ਹੋਊ ਜੇ ਤੁਸੀਂ ਰੱਖ ਲਓ। ਚਲੋ ਆਂਟੀ ਹੈ ਜਿਹੜੀ ਉਹ ਥੈਲਾ ਫੜ ਲੈਂਦੀ ਆ ਅਤੇ ਉਹ ਕਹਿੰਦੀ ਆ ਬੈਠ ਜਾ ਪੁੱਤ, ਮੈਂ ਤੇਰੇ ਲਈ ਚਾਹ ਬਣਾਉਣੀ ਆ। ਉਹ ਕਹਿੰਦਾ ਫਿਰ ਐਂ ਕਰ ਆਂਟੀ, ਅੰਗੀਠੀ 'ਤੇ ਚਾਹ ਬਣਾ। ਚਲੋ ਅੰਗੀਠੀ 'ਤੇ ਉਹਦੇ ਕੋਲ ਹੀ ਬਹਿ ਜਾਂਦਾ। ਫਿਰ ਉਹ ਪੁੱਛਦਾ ਵੀ ਆਂਟੀ ਤੁਸੀਂ ਦੋਨੋਂ ਕਿਵੇਂ? ਉਹ ਕਹਿੰਦੀ ਪੁੱਤ ਵੀ ਮੈਂ ਅਤੇ ਮੇਰੇ ਘਰ ਵਾਲਾ ਮਜ਼ਦੂਰੀ ਕਰਦੇ ਸੀ ਅਤੇ ਇੱਕ ਮੇਰੇ ਪੁੱਤ ਸੀ, ਇੱਕ ਇਹ ਧੀ ਸੀ ਹੈ ਨਾ, ਵੀ ਅਸੀਂ ਮਾਵਾਂ ਧੀਆਂ ਘਰੇ ਰਹਿੰਦੀਆਂ ਸੀਗੀਆਂ ਅਤੇ ਮੇਰੇ ਘਰ ਵਾਲਾ ਅਤੇ ਮੇਰਾ ਪੁੱਤ ਆ ਜਿਹੜਾ ਉਹ ਇੱਧਰ ਜੰਗਲਾਂ ਦੇ ਵਿੱਚੋਂ ਕੋਈ ਦਰੱਖਤ ਵਗੈਰਾ ਕਟਾਈ ਕਰਦੇ ਜਾਂ ਮਜ਼ਦੂਰੀ ਕਰਦੇ ਸੀ ਹੈ ਨਾ, ਇੱਧਰ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ। ਇੱਕ ਦਿਨ ਮੇਰੇ ਘਰ ਵਾਲਾ ਅਤੇ ਮੇਰਾ ਪੁੱਤ ਕਿਸੇ ਦੇ ਖੇਤਾਂ 'ਚ ਕੰਮ ਕਰਦੇ ਗਏ ਸੀ, ਉੱਥੇ ਮੀਂਹ ਆ ਗਿਆ ਅਤੇ ਮੀਂਹ ਦੇ ਵਿੱਚ ਉਹਨਾਂ ਦੀ ਅਸਮਾਨੀ ਬਿਜਲੀ ਡਿੱਗ ਪਈ ਦੋਨਾਂ 'ਤੇ ਅਤੇ ਦੋਨਾਂ ਦੀ ਮੌਤ ਹੋ ਗਈ, ਵੀ ਅਸੀਂ ਦੋਨੋਂ ਮਾਵਾਂ ਧੀਆਂ ਹੀ ਰਹਿ ਗਈਆਂ। ਬਸ ਅਸੀਂ ਵੀ ਇਸੇ ਤਰ੍ਹਾਂ ਹੀ ਹੈ ਨਾ ਦੋ ਚਾਰ ਡੰਗਰ ਰੱਖ ਕੇ ਆਪਦਾ ਗੁਜ਼ਾਰਾ ਕਰੀ ਜਾਂਦੇ ਹਾਂ।
ਉਹ ਕਹਿੰਦਾ ਵੀ ਤੁਸੀਂ ਇੱਥੋਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਾ ਕੇ ਕੰਮ ਕਰੋ, ਤੁਹਾਡੇ ਕੋਲ ਕੋਈ ਸਹੂਲਤ ਹੋਵੇ। ਉਹ ਕਹਿੰਦੀ, ਦੇਖ ਪੁੱਤ, ਮੇਰੀ ਸਾਰੀ ਉਮਰ ਇਸ ਪਿੰਡ 'ਚ ਬੀਤੀ ਆ, ਇੱਥੇ ਠੀਕ ਹੈ ਸ਼ਾਂਤੀ ਆ, ਇੱਥੇ ਕੋਈ ਰੌਲਾ ਰੱਪਾ ਨਹੀਂ, ਬਾਹਰਲੀ ਦੁਨੀਆ ਦੀ ਚਕਾਚੌਂਧ ਤੋਂ ਅਸੀਂ ਬਚੀਆਂ ਹੋਈਆਂ, ਵੀ ਜੀਅ ਨਹੀਂ ਕਰਦਾ ਇਹ ਪਿੰਡ ਛੱਡ ਕੇ ਜਾਣ ਨੂੰ, ਤੇਰੇ ਅੰਕਲ ਦੀਆਂ ਅਤੇ ਮੇਰੇ ਪੁੱਤ ਦੀਆਂ ਯਾਦਾਂ ਨੇ ਇੱਥੇ। ਉਹ ਕਹਿੰਦਾ ਵੀ ਹਾਂ, ਇਹ ਗੱਲ ਤਾਂ ਠੀਕ ਹੈ। ਉਹ ਕਹਿੰਦੀ ਵੀ ਤੂੰ ਕਿਵੇਂ ਹੈ ਨਾ ਵੀ ਪੜ੍ਹਿਆ ਲਿਖਿਆ ਲੱਗਦਾ। ਉਹ ਕਹਿੰਦਾ ਵੀ ਆਂਟੀ, ਮੈਂ ਆਪਣੇ ਮਾਂ ਪਿਓ ਦੀ ਇਕਲੌਤੀ ਔਲਾਦ ਹਾਂ, ਮੇਰੇ ਕੋਲ ਪੈਸੇ ਦੀ ਕੋਈ ਕਮੀ ਨਹੀਂ, ਛੋਟੀ ਉਮਰ 'ਚ ਹੀ ਮੈਂ ਆਪਣੇ ਪਾਪਾ ਦਾ ਬਿਜ਼ਨਸ ਸੰਭਾਲ ਲਿਆ ਅਤੇ ਪਰ ਕਹਿੰਦਾ ਮੈਨੂੰ ਸਕੂਨ ਨਹੀਂ ਮਿਲਦਾ ਉਸ ਘਰੇ ਵੀ, ਇੰਨਾ ਪੈਸਾ ਮੇਰੇ ਕੋਲ ਸਭ ਕੁਛ ਆ, ਵੀ ਮੈਂ ਅੱਕ ਜਾਂਦਾ ਉਸ ਦੁਨੀਆ ਤੋਂ। ਕਹਿੰਦਾ ਵੀ ਮੈਂ ਉਸ ਦਿਨ ਇਸ ਕਰਕੇ ਹੀ ਆਇਆ ਸੀ, ਕਹਿੰਦਾ ਮੈਨੂੰ ਚੰਗਾ ਲੱਗਿਆ। ਕਹਿੰਦਾ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੇ ਘਰ ਆ ਸਕਦਾ। ਉਹ ਕਹਿੰਦੀ, ਪੁੱਤ ਮੈਨੂੰ ਕੀ ਇਤਰਾਜ਼ ਆ, ਹੁਣ ਵੀ ਤਾਂ ਬੈਠੇ ਹੀ ਆ। ਕਹਿੰਦਾ ਠੀਕ ਆ। ਅਤੇ ਉਹ ਨਾ ਅਸਲ ਦੇ ਵਿੱਚ ਗੱਲ ਕਰਨਾ ਚਾਹੁੰਦਾ ਹੁੰਦਾ, ਪਰ ਉਹ ਆਪਣੇ ਮਨ ਦੇ ਵਿੱਚ ਹੀ ਗੱਲ ਰੱਖ ਲੈਂਦਾ, ਕਿਉਂਕਿ ਉਹ ਜਿਹੜੀ ਕੁੜੀ ਹੁੰਦੀ ਆ ਘਰ ਦੀ, ਉਹਨੂੰ ਪਸੰਦ ਆ ਜਾਂਦੀ ਆ, ਉਹਨੂੰ ਪਸੰਦ ਆਉਂਦੀ ਆ। ਅਤੇ ਚਲੋ ਉਹ ਜਿਹੜੇ ਕੱਪੜੇ ਲੈ ਕੇ ਆਇਆ ਹੁੰਦਾ, ਉਹ ਕਹਿੰਦਾ ਵੀ ਆਂਟੀ, ਹੁਣ ਨਾ ਮੈਂ ਪਰਸੋਂ ਆਊਂਗਾ, ਤੁਸੀਂ ਇਹ ਕੱਪੜੇ ਪਹਿਨਿਓ, ਠੀਕ ਹੈ, ਪਹਿਨ ਕੇ ਤੁਸੀਂ ਵਧੀਆ ਨਹਾ ਧੋ ਕੇ ਵੀ ਮੈਂ ਦੇਖਣਾ ਚਾਹੁੰਦਾ ਵੀ ਤੁਸੀਂ ਕਿਵੇਂ ਲੱਗਦੇ ਹੋ। ਚਲੋ ਇਹ ਚਾਹ ਚੂਹ ਪੀ ਕੇ ਚਲਿਆ ਜਾਂਦਾ। ਤੀਸਰੇ ਦਿਨ ਜਦੋਂ ਉਹ ਫੇਰ ਆਉਂਦਾ ਅਤੇ ਉਹਦੇ ਕਹਿਣ 'ਤੇ ਹੈ ਨਾ ਉਹ ਆਂਟੀ ਨੇ ਨਵਾਂ ਜਿਹੜਾ ਉਹ ਸਾੜੀ ਦੇ ਕੇ ਗਿਆ ਸੀ, ਸਾੜੀ ਅਤੇ ਉਹਦੀ ਕੁੜੀ ਨੇ ਜੋ ਸੂਟ ਉਹਦੇ ਵਾਸਤੇ ਲੈ ਕੇ ਆਇਆ ਸੀ, ਉਹਨਾਂ ਦੇ ਵਧੀਆ ਆ ਜਾਂਦੇ ਆ ਉਹ। ਉਹ ਕੱਪੜੇ ਕੁੱਪੜੇ ਪਾ ਕੇ ਉਹ ਤਿਆਰ ਹੋਈਆਂ ਹੁੰਦੀਆਂ ਅਤੇ ਉਹ ਨਾ ਆਪਣੀ ਮਾਂ ਨੂੰ ਲੈ ਕੇ ਆਉਂਦਾ ਨਾਲ। ਆਪਣੀ ਮਾਂ ਨੂੰ ਲਿਆ ਕੇ ਉਹਨੂੰ ਕਹਿੰਦਾ ਵੀ ਦੇਖ ਮਾਂ, ਇਸ ਝੌਂਪੜੀ ਦੇ ਵਿੱਚ ਕਿੰਨਾ ਸਕੂਨ ਆ, ਜਿਹੜਾ ਆਪਣੇ ਦੋ ਮੰਜ਼ਲੇ ਬੰਗਲੇ ਵਿੱਚ ਵੀ ਹੈ ਨਹੀਂ, ਵੀ ਮੈਨੂੰ ਵਧੀਆ ਲੱਗਦਾ ਇੱਥੇ। ਚਲੋ ਉਹਦੀ ਮਾਂ ਜਿਹੜੀ ਉਹ ਵੇਖਦੀ ਹੈਗੀ ਵੀ ਇਹੋ ਜਿਹੇ ਕੱਚੇ ਘਰ 'ਚ, ਉਹ ਨੱਕ ਬੁੱਲ ਜੇ ਵੱਟਦੀ ਆ, ਵੀ ਸਾਹਮਣੇ ਤਾਂ ਨਹੀਂ ਕਹਿੰਦੀ ਉਹ। ਕਹਿੰਦੀ ਵੀ ਤੂੰ ਮੈਨੂੰ ਇੱਥੇ ਲੈ ਕੇ ਆਉਣਾ ਸੀ। ਕਹਿੰਦਾ ਹਾਂ। ਚੱਲ ਉਹ ਚਾਹ ਪਾਣੀ ਪੀਂਦੇ ਆ ਅਤੇ ਉਹ ਔਰਤ ਆ ਜਿਹੜੀ ਉਹ ਚਾਹ ਨਹੀਂ ਪੀਣਾ ਚਾਹੁੰਦੀ ਹੁੰਦੀ ਉਹਨਾਂ ਦੀ, ਪਰ ਉਹਨੂੰ ਆਪਣੇ ਮੁੰਡੇ ਦੇ ਕਹਿਣ 'ਤੇ ਮਜਬੂਰੀ ਬਸ ਚਾਹ ਪੀਣੀ ਪੈਂਦੀ ਆ। ਚਾਹ ਪੀ ਕੇ ਵਾਪਸ ਉਹ ਆਪਣੀ ਗੱਡੀ 'ਚ ਬੈਠਦੇ ਆ ਅਤੇ ਜਾਂਦੇ ਆ। ਚਲੋ ਉਹਨਾਂ ਨੂੰ ਮਿਲ ਕੇ ਅਤੇ ਰਸਤੇ ਦੇ ਵਿੱਚ ਜਾਂਦਾ ਹੋਇਆ ਮੁੰਡਾ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ ਦੇਖ, ਮੇਰੀ ਜ਼ਿੰਦਗੀ ਆ, ਮੈਂ ਆਪਣੀ ਜ਼ਿੰਦਗੀ ਦਾ ਫੈਸਲਾ ਆਪ ਕਰਨਾ, ਵੀ ਜਿਹੜੀ ਇਸ ਘਰ ਦੀ ਕੁੜੀ ਆ ਮੇਰੇ ਇਹ ਪਸੰਦ ਆ ਅਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦੀ, ਦਿਮਾਗ ਖਰਾਬ ਹੋਇਆ ਤੇਰਾ, ਗ੍ਰੈਜੂਏਸ਼ਨ ਕੀਤੀ ਹੈ ਤੇਰੀ ਅਤੇ ਅਮੀਰ ਬਾਪ ਦਾ ਪੁੱਤ ਆ ਤੂੰ, ਆ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਾਏਂਗਾ? ਉਹ ਕਹਿੰਦਾ ਵੀ ਮਾਂ, ਉਹ ਵੀ ਤਾਂ ਇਨਸਾਨ ਆ ਨਾ, ਦੇਖ ਕਿੰਨੀ ਪਿਆਰੀ ਉਹਦੀ ਸਮਾਈਲ ਆ, ਕਿੰਨੀ ਭੋਲੀ ਜਿਹੀ ਕੁੜੀ ਆ, ਵੀ ਵਧੀਆ ਆਪਣੇ ਘਰ ਦੇ ਵਿੱਚ ਐਡਜਸਟ ਕਰੂ। ਉਹ ਕਹਿੰਦੀ ਨਾ, ਕਹਿੰਦੀ ਇਹੋ ਜਿਹੀ ਗਰੀਬੀ ਗਰੀਬ ਘਰ ਦੀ ਕੁੜੀ ਲੈ ਕੇ ਅਤੇ ਕਹਿੰਦੀ ਆਪਣੇ ਘਰ ਨੂੰ ਨਜ਼ਰ ਲਵਾਉਣੀ ਆ, ਇਹ ਇਹਨੇ ਤਾਂ ਕਹਿੰਦੀ ਉਹੋ ਜਿਹੀਆਂ ਚੀਜ਼ਾਂ ਵੇਖੀਆਂ ਨਹੀਂ ਹੋਣੀਆਂ ਜਿਹੜੀਆਂ ਆਪਣੇ ਘਰੇ ਆ। ਉਹ ਕਹਿੰਦਾ ਮਾਂ, ਤੂੰ ਐਂ ਪੈਸੇ ਦੀ ਈਗੋ ਕਿਉਂ ਕਰਦੀ ਆ, ਵੀ ਮੈਨੂੰ ਜਿੱਥੇ ਸਕੂਨ ਮਿਲਿਆ ਹੈ ਨਾ, ਜਿਹੜੀ ਗੱਲ ਦੀ ਮੈਨੂੰ ਵਧੀਆ ਲੱਗੀ, ਵੀ ਮੈਂ ਤਾਂ ਇਹ ਚਾਹੁੰਦਾ, ਵੀ ਬਾਕੀ ਚੱਲ ਤੇਰੀ ਮਰਜ਼ੀ ਆ। ਉਹ ਕਹਿੰਦੀ ਵੀ ਤੂੰ ਕਦੇ ਸੋਚੀਂ ਵੀ ਨਾ ਵੀ ਇਸ ਪਛੜੇ ਹੋਏ ਪਿੰਡ ਦੀ ਇੱਕ ਗਵਾਰ ਲੜਕੀ ਨਾਲ ਮੈਂ ਤੇਰਾ ਵਿਆਹ ਕਰੂੰਗੀ। ਉਹ ਕਹਿੰਦਾ ਫਿਰ ਮੇਰਾ ਵੀ ਫੈਸਲਾ ਵੀ ਜੇ ਮੈਂ ਵਿਆਹ ਕਰਾਊਂ ਤਾਂ ਇਸੇ ਕੁੜੀ ਨਾਲ ਕਰਾਊਂ, ਨਹੀਂ ਨਹੀਂ ਮੈਂ ਕਰਾਉਂਦਾ।
ਚਲ ਇਸ ਤਰ੍ਹਾਂ ਉਹ ਗੱਲਾਂ ਕਰਦੇ ਘਰ ਪਹੁੰਚ ਜਾਂਦੇ ਆ। ਘਰ ਆ ਕੇ ਜਿਹੜੀ ਉਹ ਔਰਤ ਆ, ਉਹ ਸੋਚਦੀ ਆ ਵੀ ਮੈਂ ਕਿੱਥੇ ਤੇਰੇ ਨਾਲ ਗਈ, ਵੀ ਕੀ ਤੂੰ ਹੈ ਨਾ ਚੰਦ ਚਾੜ੍ਹਤਾ ਐਂ। ਚਲੋ ਸੋਚਦੀ ਰਹਿੰਦੀ ਆ, ਉਹਨੂੰ ਗੁੱਸਾ ਆਈ ਜਾਂਦਾ ਹੁੰਦਾ। ਸ਼ਾਮ ਨੂੰ ਉਹਦੇ ਘਰ ਵਾਲਾ ਜਦੋਂ ਘਰ ਆਉਂਦਾ ਅਤੇ ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ ਵੀ ਤੇਰਾ ਪੁੱਤ ਤਾਂ ਇੱਕ ਗਰੀਬ ਘਰ ਦੀ ਕੁੜੀ ਨੂੰ ਨੂੰਹ ਬਣਾਉਣ ਨੂੰ ਫਿਰਦਾ ਮੇਰੀ, ਵੀ ਮੈਨੂੰ ਤਾਂ ਨਹੀਂ ਉਹ ਕੁੜੀ ਪਸੰਦ ਹੈਗੀ, ਵੀ ਕੁੜੀ ਤਾਂ ਸੋਹਣੀ ਆ ਦੇਖਣ 'ਚ ਅਤੇ ਉਹ ਤਾਂ ਗਰੀਬ ਆ ਜਮਾਂ, ਵੀ ਹੁਣ ਉਹਨੂੰ ਤੋਂ ਗਰੀਬ ਤੋਂ ਕਰਾਉਣਾ ਕੀ ਆ, ਵੀ ਲੋਕ ਕੀ ਕਹਿਣਗੇ, ਹੁਣ ਮੇਰੇ ਫਰੈਂਡ ਸਰਕਲ ਆ, ਮੇਰਾ ਰਿਸ਼ਤੇਦਾਰ ਨੇ, ਵੀ ਗਰੀਬ ਘਰ ਦੀ ਕੁੜੀ ਕਿਉਂ ਇਹਨਾਂ ਨੇ ਨੂੰਹ ਬਣਾਈ। ਉਹ ਕਹਿੰਦਾ ਵੀ ਮੈਂ ਇੱਕ ਵਾਰ ਜਾਣਾ ਚਾਹੁੰਦਾ ਉੱਥੇ, ਮੈਂ ਵੀ ਮਿਲਣਾ ਚਾਹੁੰਦਾ ਉਹਨਾਂ ਨੂੰ, ਵੀ ਓਨਾ ਟਾਈਮ ਮੈਂ ਕੋਈ ਫੈਸਲਾ ਨਹੀਂ ਕਰਦਾ। ਚੱਲ ਉਹ ਉਹਦੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਉਹ ਆਪਣੇ ਮੁੰਡੇ ਨਾਲ ਗੱਲ ਕਰਦਾ। ਆਪਣੇ ਪੁੱਤ ਨੂੰ ਕਹਿੰਦਾ ਵੀ ਦੇਖ ਪੁੱਤ, ਤੇਰੀ ਮਾਂ ਨੇ ਮੈਨੂੰ ਸਾਰੀ ਗੱਲ ਦੱਸਤੀ, ਵੀ ਤੂੰ ਮੈਨੂੰ ਇਹ ਦੱਸ ਵੀ ਤੈਨੂੰ ਉਹ ਕੁੜੀ ਪਸੰਦ ਆ? ਕਹਿੰਦਾ ਪਾਪਾ, ਮੈਨੂੰ ਉਹ ਕੁੜੀ ਹੀ ਪਸੰਦ ਆ, ਮੈਨੂੰ ਉਸ ਤੋਂ ਬਾਅਦ ਕੋਈ ਵੀ ਕੁੜੀ ਪਸੰਦ ਨਹੀਂ ਆਊਗੀ। ਦੇਖੋ, ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਣਾ ਚਾਹੁੰਦਾ, ਜੇ ਤੁਹਾਨੂੰ ਨਹੀਂ ਪਸੰਦ ਵੀ ਮੈਂ ਉਹਦੇ ਨਾਲ ਵਿਆਹ ਨਾ ਕਰਾਵਾਂ ਤਾਂ ਮੈਂ ਨਹੀਂ ਕਰਾਊਂਗਾ, ਪਰ ਮੈਂ ਕਿਸੇ ਹੋਰ ਨਾਲ ਵੀ ਵਿਆਹ ਨਹੀਂ ਕਰਾਊਂਗਾ, ਵੀ ਮੇਰਾ ਦਿਲ ਤਾਂ ਹੁਣ ਉੱਥੇ ਹੀ ਰਹਿ ਗਿਆ ਬਸ। ਚਲੋ ਕਹਿੰਦਾ ਵੀ ਠੀਕ ਹੈ, ਆਪਾਂ ਚੱਲਾਂਗੇ। ਉਹ ਨਾ ਅਗਲੇ ਦਿਨ ਆਪਣੇ ਪੁੱਤ ਨੂੰ ਲੈ ਕੇ ਉਸ ਝੌਂਪੜੀ ਨੁਮਾ ਘਰ ਦੇ ਵਿੱਚ ਜਾਂਦਾ ਅਤੇ ਉਹ ਵੇਖਦਾ ਉਹਨਾਂ ਦੀ ਜ਼ਿੰਦਗੀ ਹੈ ਨਾ, ਕੋਈ ਬਹੁਤੀਆਂ ਵੱਡੀਆਂ ਖੁਆਇਸ਼ਾਂ ਨਹੀਂ ਉਹਨਾਂ ਦੀਆਂ, ਕੋਈ ਉਹਨਾਂ ਕੋਲ ਫੋਨ ਨਹੀਂ, ਕੋਈ ਟੀ ਵੀ ਨਹੀਂ, ਅਤੇ ਉਹ ਵਧੀਆ ਆਪਣੀ ਜ਼ਿੰਦਗੀ ਜਿਉਂਦੀਆਂ ਨੇ। ਅਤੇ ਉਸੇ ਤਰ੍ਹਾਂ ਉਹ ਉਹਨਾਂ ਦੀ ਆਓ ਭਗਤ ਕਰਦੀਆਂ, ਚਾਹ ਪਾਣੀ ਪਿਆਉਂਦੀਆਂ ਨੇ। ਅਤੇ ਮੁੰਡੇ ਦੇ ਪਿਓ ਨੂੰ ਵੀ ਇਹ ਗੱਲ ਵਧੀਆ ਲੱਗੀ, ਕਿਉਂਕਿ ਮੁੰਡੇ ਦਾ ਪਿਓ ਸੀ ਜਿਹੜਾ, ਉਹ ਵੀ ਅਮੀਰੀ ਦੇ ਵਿੱਚ ਹੀ ਰਿਹਾ ਸੀ। ਗੋਬਿੰਦ ਦਾ ਪਿਓ ਸ਼ੁਰੂ ਤੋਂ ਹੀ ਉਹਨੇ ਅਮੀਰੀ ਵੇਖੀ ਸੀ ਅਤੇ ਉਹਨੂੰ ਵੀ ਇਹ ਚੀਜ਼ ਲੱਗੀ ਵੀ ਜੇ ਮੰਨ ਲਵੋ ਅਸੀਂ ਅਮੀਰ ਘਰ ਦੀ ਕੁੜੀ ਨੂੰ ਨੂੰਹ ਮੈਂ ਬਣਾਊਂਗਾ ਤਾਂ ਉਹਨੇ ਉਨੀ ਕਦਰ ਨਹੀਂ ਕਰਨੀ ਵੀ ਜਿੰਨੀ ਇਸ ਕੁੜੀ ਨੇ ਕਰਨੀ ਆ, ਕਿਉਂਕਿ ਗਰੀਬ ਨੂੰ ਜਦੋਂ ਆਪਾਂ ਅਮੀਰ ਘਰੇ ਲਿਆਵਾਂਗੇ, ਉਹਨੂੰ ਸੁੱਖ ਸਹੂਲਤਾਂ ਮਿਲਣਗੀਆਂ ਤਾਂ ਆਟੋਮੈਟਿਕ ਉਹ ਅਹਿਸਾਨਮੰਦ ਰਹੂਗੀ। ਚਲੋ ਉਹ ਕਹਿੰਦਾ ਵੀ ਤੇਰੀ ਮਾਂ ਨੂੰ ਹੁਣ ਮਨਾਵਾਂਗੇ ਆਪਾਂ, ਆਪਾਂ ਹੁਣ ਦੋ ਹੋ ਗਏ, ਤੇਰੀ ਮਾਂ ਇਕੱਲੀ ਰਹਿ ਗਈ। ਚਲੋ ਵਾਪਸ ਘਰ ਜਾਂਦੇ ਆ ਅਤੇ ਘਰ ਜਾ ਕੇ ਉਹ ਦੋਨੋਂ ਮਾਂ ਪਿਓ ਪੁੱਤ ਆ ਜਿਹੜੇ ਉਹਦੀ ਮਾਂ ਕੋਲ ਬਹਿ ਜਾਂਦੇ ਆ, ਇੱਕ ਜਣਾ ਇੱਧਰ ਬਹਿ ਜਾਂਦਾ, ਇੱਕ ਇੱਧਰ, ਅਤੇ ਫਿਰ ਉਹਨੂੰ ਪਿਆਰ ਨਾਲ ਮਨਾਉਂਦੇ ਆ। ਉਹ ਕਹਿੰਦਾ ਵੀ ਦੇਖ ਭਗਵਾਨੇ, ਵੀ ਤੇਰਾ ਜਿਹੜਾ ਤੂੰ ਕਹਿਣੀ ਆ ਵੀ ਤੇਰਾ ਫਰੈਂਡ ਸਰਕਲ ਜਾਂ ਤੇਰੇ ਰਿਸ਼ਤੇਦਾਰ ਕਹਿਣਗੇ ਅਮੀਰ ਘਰ ਦੀ ਕੁੜੀ ਨਹੀਂ ਲਈ, ਵੀ ਦੇਖ ਕੱਟਣਾ ਆਪਾਂ ਆਪਣੇ ਮੁੰਡੇ ਨੇ ਜ਼ਿੰਦਗੀ ਕੱਢਣੀ ਆ, ਵੀ ਮੈਂ ਮਿਲ ਕੇ ਆਇਆ ਉਹਨਾਂ ਨੂੰ, ਵੀ ਮੈਨੂੰ ਇਹ ਸਾਦਗੀ, ਇਹ ਉਹਨਾਂ ਦਾ ਸਾਦਾਪਣ, ਉਹਨਾਂ ਦਾ ਸਿੰਪਲ ਰਹਿਣਾ, ਉਹਨਾਂ ਦੀ ਜ਼ਿੰਦਗੀ ਮੈਨੂੰ ਵਧੀਆ ਲੱਗੀ। ਬਾਕੀ ਜੇ ਆਪਾਂ ਉਹਨਾਂ ਦੀ ਜ਼ਿੰਦਗੀ ਬਦਲ ਦਿਆਂਗੇ, ਉਹ ਆਪਣੇ ਰਿਸ਼ਤੇਦਾਰ ਬਣਨਗੇ, ਤਾਂ ਇਹਦੇ ਵਿੱਚ ਕੋਈ ਬੁਰਾਈ ਨਹੀਂ। ਠੀਕ ਹੈ, ਕੁੜੀ ਬਹੁਤੀ ਪੜ੍ਹੀ ਲਿਖੀ ਨਹੀਂ, ਜਿਹੋ ਜਿਹੇ ਪਿੰਡ ਵਿੱਚ ਪੰਜ ਛੇ ਦਾ ਸਕੂਲ ਸੀ ਉਨਾ ਕੁ ਉਹ ਪੜ੍ਹੀ ਆ, ਆਪਾਂ ਪੜ੍ਹਾ ਲਾਂਗੇ ਉਹਨੂੰ, ਇੰਨੀ ਟੈਕਨੋਲੋਜੀ ਆਪਣੇ ਕੋਲ ਤਾਂ ਪੜ੍ਹ ਲੂਗੀ। ਵੈਸੇ ਵੀ ਜੇ ਨਾ ਪੜ੍ਹੂਗੀ, ਘਰ ਤਾਂ ਸੰਭਾਲ ਹੀ ਲਊਗੀ। ਵੀ ਇਹ ਜ਼ਿੰਦਗੀ ਹੁੰਦੀ ਹੈ ਨਾ, ਇਹ ਤਜਰਬਿਆਂ ਦੇ ਨਾਲ ਜਿਉਈ ਜਾਂਦੀ ਆ। ਜਿਹੋ ਜਿਹਾ ਸਾਡਾ ਰਹਿਣ ਸਹਿਣ ਆ, ਉਹਦਾ ਵੀ ਹੋ ਜੂ। ਜੇ ਹੁਣ ਉਹਨਾਂ ਦਾ ਸਿੰਪਲ ਰਹਿਣ ਸਹਿਣ ਆ, ਕਿਉਂਕਿ ਉਹ ਉਹੇ ਜਿਹੀਆਂ ਉਹਨਾਂ ਕੋਲ ਸਹੂਲਤਾਂ, ਪੈਸੇ ਦੀ ਘਾਟ ਆ, ਵੀ ਉਹ ਸਾਰਾ ਕੁਛ ਸਿੱਖ ਜੂਗੀ। ਇਹੋ ਜਿਹੀ ਗੱਲ ਨਹੀਂ ਵੀ ਜਿਹੜੀ ਕੁੜੀ ਇੰਨੇ ਵਧੀਆ ਤਰੀਕੇ ਨਾਲ ਆਪਣੀ ਮਾਂ ਨਾਲ ਘਰ ਸੰਭਾਲ ਰਹੀ ਆ, ਵੀ ਤੂੰ ਮੰਨ ਜਾ ਪਲੀਜ਼।
ਚਲ ਉਹਦੀ ਮਾਂ ਨਾ ਬਹੁਤੀ ਜਿੱਦ ਨਹੀਂ ਕਰਦੀ, ਉਹਨੂੰ ਵੀ ਤਰਸ ਆ ਜਾਂਦਾ। ਉਹ ਕਹਿੰਦੀ ਠੀਕ ਹੈ। ਅਤੇ ਫਿਰ ਦੋ ਤਿੰਨ ਦਿਨਾਂ ਬਾਅਦ ਉਹ ਤਿੰਨੋਂ ਜਣੇ ਤਿਆਰ ਹੁੰਦੇ ਆ। ਤਿਆਰ ਹੋ ਕੇ ਉਹ ਉਸੇ ਘਰ 'ਚ ਆਉਂਦੇ ਆ ਮਠਿਆਈ ਦੇ ਡੱਬੇ ਲੈ ਕੇ। ਘਰ ਆ ਕੇ ਅਤੇ ਚੱਲ ਉਹ ਔਰਤ ਆ ਜਿਹੜੀ, ਉਹ ਸੋਚਦੀ ਆ ਵੀ ਇਹਨਾਂ ਨੂੰ ਅਸੀਂ ਇੰਨੇ ਚੰਗੇ ਲੱਗੇ ਵੀ ਇਹ ਤਕਰੀਬਨ ਥੋੜ੍ਹੇ ਜਿਹੇ ਦਿਨਾਂ ਤੋਂ ਆ ਜਾਂਦੇ ਆ। ਜਦੋਂ ਉਹ ਗੱਡੀ 'ਚੋਂ ਉਤਰਦੇ ਆ ਨਾ, ਤਾਂ ਉਸ ਗਲੀ ਦੇ ਵਿੱਚ ਜਿੰਨੇ ਵੀ ਘਰ ਹੁੰਦੇ ਆ, ਉਹਨਾਂ ਦੀਆਂ ਔਰਤਾਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਕਿਤੇ ਜਾ ਰਹੀਆਂ ਹੁੰਦੀਆਂ ਅਤੇ ਉਹ ਨਾ ਇਹਨਾਂ ਵੱਲ ਐਂ ਵੇਖਦੀਆਂ ਵੀ ਕਿੰਨੇ ਸੋਹਣੇ ਕੱਪੜੇ ਪਾਏ ਆ। ਉਸ ਪਿੰਡ ਦੇ ਲੋਕਾਂ ਦਾ ਰਹਿਣ ਸਹਿਣ ਸੀ ਜਿਹੜਾ ਸਾਰਿਆਂ ਦਾ ਇੱਕੋ ਜਿਹਾ ਸੀ ਤਕਰੀਬਨ। ਉਹ ਇਹਨਾਂ ਵੱਲ ਐਂ ਵੇਖਦੀਆਂ ਹੈਗੀਆਂ, ਛੋਟੇ ਛੋਟੇ ਬੱਚੇ ਆ ਜਿਹੜੇ ਉਹ ਵੀ ਵੀ ਕਿੰਨੇ ਸੋਹਣੇ ਸੋਹਣੇ ਲੋਕ ਆਏ ਆ, ਹੈ ਨਾ, ਵੀ ਤਕੜੇ ਤਕੜੇ। ਅਤੇ ਜਿਹੜੀ ਮੁੰਡੇ ਦੀ ਮਾਂ ਹੁੰਦੀ ਆ, ਉਹ ਵੀ ਉਹਨਾਂ ਵੱਲ ਵੇਖਦੀ ਆ ਅਤੇ ਊਂ ਉਹਦਾ ਮਨ ਭਰ ਜਾਂਦਾ ਵੀ ਦੇਖ ਕਿੰਨੀ ਰੀਝ ਨਾਲ ਸਾਡੇ ਵੱਲ ਵੇਖਦੀ ਆ। ਫਿਰ ਉਹ ਮਨ 'ਚ ਐਂ ਸੋਚਦੀ ਆ ਵੀ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ, ਕਿਸੇ ਪਾਰਟੀ 'ਚ ਜਾਂਦੇ ਹਾਂ, ਕਿਸੇ ਫੰਕਸ਼ਨ 'ਚ ਜਾਂਦੇ ਹਾਂ, ਸਾਨੂੰ ਕੋਈ ਨਹੀਂ ਇੰਨੇ ਗੌਹ ਨਾਲ ਇੰਨੀ ਰੀਝ ਨਾਲ ਵੇਖਦਾ ਵੀ ਅਸੀਂ ਇਹਨਾਂ ਨੂੰ ਇੰਨੇ ਚੰਗੇ ਲੱਗੇ। ਚਲੋ ਉਸ ਤੋਂ ਬਾਅਦ ਉਹ ਗੱਡੀ 'ਚੋਂ ਸਮਾਨ ਕੱਢਦੇ ਆ ਅਤੇ ਅੰਦਰ ਜਾਂਦੇ ਆ। ਅੰਦਰ ਜਾ ਕੇ ਚਲੋ ਉਹਨੂੰ ਵੀ ਐਂ ਹੁੰਦਾ ਔਰਤ ਨੂੰ ਵੀ ਅੱਜ ਤਿੰਨੇ ਇਕੱਠੇ ਆਏ ਆ, ਹੈ ਨਾ, ਅਤੇ ਉਹ ਉਹਨੂੰ ਚਾਅ ਚੜ੍ਹ ਜਾਂਦਾ। ਜਿਹੋ ਜਿਹਾ ਚਲੋ ਉਹਨਾਂ ਦੇ ਘਰ ਦਾ ਹੁੰਦਾ ਰਹਿਣ ਸਹਿਣ, ਉਹੋ ਜਿਹਾ ਉਹ ਚਾਹ ਪਾਣੀ ਉਹਨਾਂ ਨੂੰ ਬਣਾਉਂਦੀ ਆ। ਅਤੇ ਫਿਰ ਮੁੰਡੇ ਦੀ ਮਾਂ ਜਿਹੜੀ ਉਹ ਕੁੜੀ ਦੀ ਮਾਂ ਨਾਲ ਗੱਲ ਕਰਦੀ ਆ ਕਿ ਮੈਂ ਤਾਂ ਭੈਣ ਜੀ ਤੁਹਾਡੇ ਤੋਂ ਕੁਝ ਮੰਗਣ ਆਈ ਹਾਂ। ਉਹ ਕਹਿੰਦੀ ਵੀ ਮੇਰੇ ਗਰੀਬ ਤੋਂ ਕੀ ਹੈ ਨਾ ਤੁਸੀਂ ਲੈ ਜਾਓਗੇ, ਵੀ ਕਿਉਂ ਮਜ਼ਾਕ ਕਰਦੇ ਹੋ? ਉਹ ਕਹਿੰਦੀ ਨਾ, ਵੀ ਜਿਹੜਾ ਕੁਛ ਤੇਰੇ ਘਰੇ ਆ ਉਹ ਤਾਂ ਕਿਤੇ ਵੀ ਨਹੀਂ ਹੈਗਾ। ਮੇਰੇ ਪੁੱਤ ਨੂੰ ਤੇਰੇ ਘਰੇ ਆ ਕੇ ਸਕੂਨ ਮਿਲਿਆ, ਮੇਰੇ ਪੁੱਤ ਨੂੰ ਤੇਰੀ ਧੀ ਪਸੰਦ ਆ ਅਤੇ ਮੈਂ ਪੂਰੇ ਆਦਰ ਮਾਣ ਨਾਲ ਉਹਦਾ ਹੱਥ ਮੰਗਦੀ ਹਾਂ ਅਤੇ ਉਹਦਾ ਮੈਂ ਵਿਆਹ ਕਰਕੇ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦੀ ਹਾਂ। ਅਤੇ ਉਹ ਔਰਤ ਦੀਆਂ ਨਾ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਹੱਥ ਜੋੜ ਕੇ ਕਹਿੰਦੀ ਆ ਵੀ ਮੈਂ ਸੁਣਿਆ ਸੀ ਫਰਿਸ਼ਤੇ, ਵੀ ਫਰਿਸ਼ਤੇ ਵੀ ਹੁੰਦੇ ਆ ਇਸ ਦੁਨੀਆ 'ਤੇ, ਵੀ ਤੁਸੀਂ ਵਾਕਿਆ ਹੀ ਫਰਿਸ਼ਤੇ ਹੋ, ਪਰ ਕਹਿੰਦੀ ਮਾਫ ਕਰਨਾ ਵੀ ਅਸੀਂ ਇਸ ਲਾਇਕ ਹੈ ਨਹੀਂ, ਕਿ ਮੇਰੀ ਧੀ ਇਸ ਲਾਇਕ ਹੈ ਨਹੀਂ ਕਿ ਉਹ ਤੁਹਾਡੇ ਘਰ ਦੀ ਨੂੰਹ ਬਣੇ। ਮੇਰੀ ਕੁੜੀ ਤਾਂ ਸਿਰਫ ਦਸ ਹੀ ਪੜ੍ਹੀ ਆ। ਉਹ ਕਹਿੰਦੀ ਵੀ ਜੇ ਦਸ ਪੜ੍ਹੀ ਆ ਤਾਂ ਬਹੁਤ ਆ, ਅਸੀਂ ਤਾਂ ਪੰਜ ਛੇ ਪੜ੍ਹੀ ਮੰਨਦੇ ਸੀ। ਕਹਿੰਦੀ ਮੇਰੀ ਕੁੜੀ ਦਸ ਪੜ੍ਹੀ ਆ, ਦਸਵੀਂ ਤੱਕ ਦਾ ਸਕੂਲ ਆ, ਅਤੇ ਪਰ ਮੇਰੀ ਕੁੜੀ ਤੁਹਾਡੇ ਵਾਂਗੂ ਅਮੀਰ ਨਹੀਂ ਨਾ, ਹੁਣ ਤੁਸੀਂ ਇਹੋ ਜਿਹੇ ਸੋਹਣੇ ਲੀੜੇ ਕੱਪੜੇ ਪਾਉਂਦੇ ਹੋ ਵੀ ਸਾਡੇ ਕੋਲ ਹੈ ਹੀ ਨਹੀਂ ਕੁਛ। ਉਹ ਕਹਿੰਦੇ ਵੀ ਅਮੀਰੀ ਪੈਸੇ ਦੀ ਨਹੀਂ, ਦਿਲ ਦੀ ਹੁੰਦੀ ਆ, ਅਤੇ ਜਦੋਂ ਅਸੀਂ ਆਪ ਅਮੀਰ ਆ ਅਤੇ ਫਿਰ ਇਹ ਸਾਡੀ ਨੂੰਹ ਹੋਊਗੀ ਅਤੇ ਆਪੇ ਅਮੀਰ ਹੋਊਗੀ। ਵੀ ਪੈਸੇ ਪੈਸਾ ਕਮਾ ਕਮਾ ਕੇ ਤਾਂ ਅਸੀਂ ਅੱਕ ਚੁੱਕੇ ਹਾਂ, ਇਸ ਚਕਾ ਚੌਂਦ ਭਰੀ ਜ਼ਿੰਦਗੀ ਤੋਂ ਅੱਕ ਚੁੱਕੇ ਹਾਂ, ਸਾਨੂੰ ਥੋੜ੍ਹੀ ਸਿੰਪਲ ਸਿਟੀ ਵੀ ਚਾਹੀਦੀ ਆ। ਉਹ ਕਹਿੰਦੀ ਵੀ ਦੇਖੋ ਕੱਲ੍ਹ ਨੂੰ ਮੇਰੀ ਧੀ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਕਿਉਂਕਿ ਕਹਿੰਦੀ ਸਾਡੇ ਕੋਲ ਦੇਣ ਲੈਣ ਨੂੰ ਕੁਛ ਨਹੀਂ, ਅਤੇ ਮੈਂ ਆਪਣੀ ਧੀ ਦਾ ਇਹੀ ਸੋਚਿਆ ਵੀ ਇਹੋ ਜਿਹੇ ਘਰੇ ਵਿਆਹੁਣੀ ਆ ਜਿੱਥੇ ਇਹਨੂੰ ਸਕੂਨ ਹੋਵੇ, ਇਹਨੂੰ ਕੁਛ ਸੁਣਨ ਨੂੰ ਨਾ ਮਿਲੇ। ਹਾਂ, ਇੱਕ ਨੂੰਹ ਹੋਣ ਦਾ ਫਰਜ਼ ਕਿਵੇਂ ਨਿਭਾਉਣਾ ਉਹ ਮੇਰੀ ਧੀ ਜਿਹੜੀ ਬਾਖੂਬੀ ਨਿਭਾਊਗੀ। ਅਤੇ ਚਲੋ ਉਹ ਜਦੋਂ ਜ਼ਿਆਦਾ ਕਹਿਣ ਲੱਗ ਜਾਂਦੇ ਆ, ਉਹ ਕਹਿੰਦੀ ਠੀਕ ਹੈ। ਫਿਰ ਉਹ ਨਾ ਜਿਹੜੀਆਂ ਉਹਨਾਂ ਦੀ ਆਂਢ ਗੁਆਂਢ ਦੀਆਂ ਔਰਤਾਂ ਕਿਤੇ ਗਈਆਂ ਹੁੰਦੀਆਂ, ਉਹ ਉੱਧਰ ਕੋਈ ਕਿਤੇ ਉਹਨਾਂ ਦੇ ਧਾਰਮਿਕ ਸਥਾਨ ਸੀ, ਉੱਥੇ ਕੋਈ ਪ੍ਰੋਗਰਾਮ ਹੁੰਦਾ। ਕਹਿੰਦੀ ਫਿਰ ਮੈਂ ਐਂ ਆਪਣੀ ਧੀ ਦਾ ਜਿਹੜਾ ਮਤਲਬ ਰਿਸ਼ਤੇ ਦੀ ਗੱਲ ਨਹੀਂ ਕਰਦੀ, ਵੀ ਸਾਡੇ ਇੱਥੇ ਰਿਵਾਜ ਆ ਵੀ ਸਾਡਾ ਸਾਰਾ ਜਿਹੜਾ ਗਲੀ ਗੁਆਂਢ ਆ, ਸ਼ਰੀਕਾ ਕਬੀਲਾ, ਅਸੀਂ ਇੱਕ ਦੂਜੇ ਦੀ ਸਹਿਮਤੀ ਲੈਂਦੇ ਹਾਂ ਕਹਿੰਦੀ ਫਿਰ ਮੈਨੂੰ ਕਹਿੰਦੀ ਉਹਨਾਂ ਦੀ ਸਹਿਮਤੀ ਲੈਣੀ ਪਊਗੀ, ਕਿਉਂਕਿ ਜਦੋਂ ਦੁੱਖ ਦੇ ਸੁੱਖ ਦੇ ਮੈਂ ਆਪਣੇ ਆਂਢ ਗੁਆਂਢ ਨੂੰ ਆਵਾਜ਼ਾਂ ਮਾਰਦੀ ਹਾਂ। ਅਤੇ ਚੱਲ ਉਹ ਉਹਨਾਂ ਔਰਤਾਂ ਨੂੰ ਬੁਲਾਉਣ ਜਾਂਦੀ ਆ। ਉਹ ਸਾਰੀਆਂ ਔਰਤਾਂ ਬਣੀਆਂ ਬਣਾਈਆਂ ਉਹਨਾਂ ਦੇ ਘਰ ਹੀ ਆ ਜਾਂਦੀਆਂ ਨੇ ਅਤੇ ਫਿਰ ਉਹ ਉਹਨਾਂ ਨਾਲ ਨਾ ਗੱਲ ਕਰਦੀ ਆ ਸਾਰੀਆਂ ਨਾਲ ਵੀ ਇਹ ਇੱਕ ਦਿਨ ਰਾਹਗੀਰ ਬਣ ਕੇ ਸਾਡੇ ਘਰ ਆਇਆ ਸੀ, ਉਸ ਤੋਂ ਬਾਅਦ ਇਹਨਾਂ ਨੂੰ ਘਰ ਚੰਗਾ ਲੱਗਿਆ, ਫਿਰ ਇਹ ਆਪਣੀ ਮਾਂ ਨੂੰ ਲੈ ਕੇ ਆਇਆ, ਫਿਰ ਇਹਦਾ ਪਿਓ ਆਇਆ, ਵੀ ਹੁਣ ਇਹ ਮੇਰੀ ਧੀ ਦਾ ਰਿਸ਼ਤਾ ਮੰਗਦੇ ਆ, ਵੀ ਤੁਹਾਨੂੰ ਕੀ ਲੱਗਦਾ ਵੀ ਮੈਨੂੰ ਰਿਸ਼ਤਾ ਕਰਨਾ ਚਾਹੀਦਾ? ਚਲੋ ਇੱਕ ਦੋ ਔਰਤਾਂ ਕਹਿੰਦੀਆਂ ਵੀ ਨਹੀਂ, ਤੇਰੀ ਕੁੜੀ ਤੇਰੀ ਕੁੜੀ ਉਸ ਘਰੇ ਸੌਖੀ ਨਹੀਂ ਰਹਿਣੀ, ਵੀ ਇਹ ਅਮੀਰ ਲੋਕ ਹੁੰਦੇ ਆ, ਇਹਨਾਂ 'ਚ ਨਾ ਪੈਸੇ ਦਾ ਹੰਕਾਰ ਹੁੰਦਾ, ਵੀ ਇਹਨਾਂ ਨੂੰ ਸਾਡੇ ਗਰੀਬਾਂ ਦੀਆਂ ਧੀਆਂ ਕਿੱਥੇ ਪਸੰਦ। ਉਹ ਕਹਿੰਦੇ ਵੀ ਇਹੀ ਮੈਂ ਸੋਚ ਰਹੀ ਸੀ। ਤਾਂ ਫਿਰ ਨਾ ਗੋਬਿੰਦ ਅਤੇ ਉਹਦਾ ਪਿਓ ਉੱਠਦੇ ਆ ਅਤੇ ਉਹ ਹੱਥ ਜੋੜ ਕੇ ਉਹਨਾਂ ਔਰਤਾਂ ਨੂੰ ਕਹਿੰਦੇ ਆ ਵੀ ਤੁਸੀਂ ਕਦੇ ਵਰਤੇ ਹੋ ਅਮੀਰਾਂ ਨਾਲ? ਉਹ ਕਹਿੰਦੇ ਵੀ ਅਸੀਂ ਵਰਤੇ ਤਾਂ ਹੈ ਨਹੀਂ, ਪਰ ਸਾਨੂੰ ਪਤਾ ਵੀ ਅਸੀਂ ਜਦੋਂ ਹੈ ਨਾ ਸਾਡੇ ਅਸੀਂ ਆਪਦੀ ਰਿਸ਼ਤੇਦਾਰੀਆਂ 'ਚ ਜਾਂਦੇ ਹਾਂ, ਉਹ ਦੱਸਦੇ ਆ ਵੀ ਅਸੀਂ ਤਾਂ ਚਲੋ ਪਛੜੇ ਜਿਹੇ ਪਿੰਡ 'ਚ ਰਹਿੰਦੇ ਹਾਂ, ਪਰ ਸਾਡੇ ਰਿਸ਼ਤੇਦਾਰ ਆ ਜਿਹੜੇ ਅਮੀਰ ਘਰਾਂ 'ਚ ਕੰਮ ਕਰਦੇ ਆ, ਉਹ ਦੱਸਦੇ ਹੁੰਦੇ ਆ ਵੀ ਅਮੀਰਾਂ ਦਾ ਐਟੀਟਿਊਡ ਆ ਜਿਹੜਾ ਉਹ ਨਾ ਸਹਿਣਯੋਗ ਹੁੰਦਾ, ਵੀ ਗਰੀਬ ਨੂੰ ਤਾਂ ਤੁਸੀਂ ਬੰਦਾ ਹੀ ਨਹੀਂ ਸਮਝਦੇ। ਉਹ ਕਹਿੰਦਾ ਫਿਰ ਉਹ ਹੋਰ ਹੋਣਗੇ, ਵੀ ਤੁਸੀਂ ਇੱਕ ਵਾਰ ਮੇਰੇ ਪੁੱਤ ਨਾਲ ਰਿਸ਼ਤਾ ਜੋੜ ਕੇ ਵੇਖੋ। ਚਲੋ ਕਹਿੰਦੇ ਵੀ ਜਦੋਂ ਇਹ ਸਾਹਮਣੇ ਤੋਂ ਰਿਸ਼ਤਾ ਮੰਗ ਰਹੇ ਆ, ਫਿਰ ਤੈਨੂੰ ਇਤਰਾਜ਼ ਵੀ ਨਹੀਂ ਹੋਣਾ ਚਾਹੀਦਾ। ਚਲੋ ਉਹਨਾਂ ਔਰਤਾਂ ਦੀ ਸਹਿਮਤੀ ਨਾਲ ਉਹ ਆਪਣੀ ਧੀ ਦਾ ਉੱਥੇ ਹੀ ਉਹ ਸ਼ਗਨ ਕਰਕੇ ਉਹ ਚਲੀ ਜਾਂਦੀ ਆ ਆਪਣੀ ਨੂੰਹ ਦਾ। ਅਤੇ ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਵਿਆਹ ਵੀ ਅਸੀਂ ਤੁਹਾਡੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਹੀ ਕਰਾਂਗੇ, ਉੱਥੇ ਅਸੀਂ ਆਪਦੀ ਅਲੱਗ ਪਾਰਟੀ ਕਰ ਲਾਂਗੇ, ਪਰ ਇੱਥੋਂ ਅਸੀਂ ਤੁਹਾਡੀ ਧੀ ਨੂੰ ਉਵੇਂ ਹੀ ਵਿਆਹ ਕੇ ਲੈ ਕੇ ਜਾਵਾਂਗੇ। ਅਤੇ ਫਿਰ ਨਾ ਉਹ ਮਤਲਬ ਵਿਆਹ ਵਾਸਤੇ ਉਹ ਸਾਰੇ ਪਿੰਡ ਨੂੰ ਸਪੈਸ਼ਲ ਉਹ ਪਿੰਡ ਦਾ ਮਤਲਬ ਵਧੀਆ ਉਹ ਕਰਦੇ ਆ, ਕਿਉਂਕਿ ਬਹੁਤ ਅਮੀਰ ਸੀ ਉਹ ਅਤੇ ਪਿੰਡ ਬਹੁਤ ਛੋਟਾ ਸੀ। ਉਹ ਸਾਰੀ ਗਲੀ ਹੈ ਜਿਹੜੀ ਜਦੋਂ ਉਹ ਆਇਆ ਸੀ ਮੀਂਹ ਦੇ ਵਿੱਚ ਅਤੇ ਪਾਣੀ ਦੀ ਭਰੀ ਹੋਈ ਸੀ। ਪਹਿਲਾਂ ਉਹਨੇ ਉਸ ਘਰ ਦਾ ਨਕਸ਼ਾ ਬਦਲਿਆ, ਉਹ ਗਲੀ ਉੱਚੀ ਕਰੀ ਅਤੇ ਉਹਨਾਂ ਦਾ ਜਿਹੜਾ ਉਹ ਔਰਤ ਦਾ ਘਰ ਸੀ ਉਹਨੂੰ ਦੋ ਕਮਰੇ ਬ ਬਣਵਾ ਕੇ ਦਿੱਤੇ ਵਧੀਆ ਪੱਕੇ, ਸਾਰੀਆਂ ਸੁੱਖ ਸਹੂਲਤਾਂ ਨਾਲ। ਅਤੇ ਫਿਰ ਉਹ ਵਿਆਹ ਦੀ ਜਿਹੜੀ ਉੱਥੇ ਤਿਆਰੀ ਕਰਦੇ ਆ, ਸਾਰਾ ਪੈਸਾ ਜਿਹੜਾ ਉਹ ਮੁੰਡੇ ਦੇ ਪਿਓ ਵੱਲੋਂ ਲਾਇਆ ਜਾਂਦਾ। ਅਤੇ ਉਸ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਵਿਆਹ ਨਹੀਂ ਕੀਤਾ ਸੀ ਕਿਸੇ ਨੇ, ਕਿਉਂਕਿ ਗਰੀਬ ਸੀ ਸਾਰੇ। ਫਿਰ ਨਾ ਉਹ ਵਧੀਆ ਤਰੀਕੇ ਨਾਲ ਵਿਆਹ ਕਰਦੇ ਆ, ਸਾਰਾ ਖਰਚਾ ਮੁੰਡੇ ਦਾ ਪਿਓ ਕਰਦਾ। ਜਿਹੜੀਆਂ ਸਾਰੀਆਂ ਔਰਤਾਂ ਸੀ ਗਲੀ ਗੁਆਂਢ ਦੀਆਂ ਅਤੇ ਉਹਨਾਂ ਵਾਸਤੇ ਸਾਰੀਆਂ ਵਾਸਤੇ ਵਧੀਆ ਕੱਪੜੇ ਅਤੇ ਗਹਿਣੇ ਅਤੇ ਉਹਨਾਂ ਦੇ ਜਿਹੜੇ ਜੋ ਜੋੜਾ ਜੁੱਤੀ ਆ ਉਹਦਾ ਖਰਚਾ ਵੀ ਮੁੰਡੇ ਵਾਲਿਆਂ ਵੱਲੋਂ ਕੀਤਾ ਜਾਂਦਾ, ਕਿਉਂਕਿ ਉਹਨਾਂ ਦਾ ਸ਼ਰੀਕਾ ਕਬੀਲਾ ਸੀ। ਅਤੇ ਉਹ ਵਧੀਆ ਮਤਲਬ ਇਹੋ ਜਿਹਾ ਵਿਆਹ ਉਹਨਾਂ ਨੇ ਪਿੰਡ ਵਾਲਿਆਂ ਨੇ ਕਦੇ ਨਹੀਂ ਵੇਖਿਆ ਹੁੰਦਾ। ਅਤੇ ਉਹ ਉਹ ਕੁੜੀ ਜਿਹੜੀ ਉਹਦਾ ਨਾਮ ਆਰਤੀ ਹੁੰਦਾ, ਜਿਹੜੀ ਗੋਬਿੰਦ ਨੂੰ ਵਿਆਹੀ ਜਾਣੀ ਹੁੰਦੀ ਆ, ਆਰਤੀ ਨੂੰ ਕਹਿੰਦੇ ਆ ਵੀ ਤੇਰੇ ਤਾਂ ਭਾਗ ਖੁੱਲ੍ਹੇ ਖੁੱਲ੍ਹੇ ਨਾਲ ਸਾਡੇ ਵੀ ਖੁੱਲ੍ਹ ਗਏ। ਚੱਲ ਫਿਰ ਉਹ ਜਦੋਂ ਨਾ ਵਿਆਹ ਕੇ ਆਪਣੇ ਘਰ ਲੈ ਕੇ ਜਾਂਦੀ ਆ ਆਪਣੀ ਨੂੰਹ ਨੂੰ, ਅਤੇ ਉਹ ਆਰਤੀ ਹੈ ਜਿਹੜੀ ਆਪਣੇ ਸਹੁਰਿਆਂ ਦਾ ਘਰ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਆ। ਅਤੇ ਅਗਲੇ ਦਿਨ ਦੀ ਉਹਨਾਂ ਨੇ ਪਾਰਟੀ ਰੱਖੀ ਹੁੰਦੀ ਆ ਅਤੇ ਫਿਰ ਉਹ ਆਰਤੀ ਦੇ ਪੇਕੇ ਘਰ ਦੋ ਗੱਡੀਆਂ ਭੇਜਦੇ ਆ ਅਤੇ ਉਹਨਾਂ ਨੂੰ ਸਾਰੀਆਂ ਔਰਤਾਂ ਨੂੰ ਅਤੇ ਜਿਹੜੇ ਉਹਨਾਂ ਉਹਨਾਂ ਦੇ ਬੰਦੇ ਹੁੰਦੇ ਆ ਸਾਰਿਆਂ ਨੂੰ ਨਾ ਗੱਡੀ ਦੇ ਵਿੱਚ ਬਿਠਾ ਕੇ ਫਿਰ ਉਹ ਰਿਸੈਪਸ਼ਨ 'ਤੇ ਜਦੋਂ ਲੈ ਕੇ ਆਉਂਦੇ ਆ।
ਅਤੇ ਜਦੋਂ ਮਤਲਬ ਉੱਥੇ ਮੀਡੀਆ ਹੁੰਦਾ, ਉੱਥੇ ਲੋਕ ਵੱਡੇ ਵੱਡੇ ਰਿਸ਼ਤੇਦਾਰ ਆਉਂਦੇ ਆ, ਹੈ ਨਾ, ਕਿਉਂਕਿ ਅਮੀਰ ਬਿਜ਼ਨਸਮੈਨ ਸੀ। ਅਤੇ ਫਿਰ ਉੱਥੇ ਇਹ ਖਬਰ ਚੱਲਦੀ ਆ ਵੀ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਇੱਕ ਪਛੜੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾਇਆ ਅਤੇ ਵਿਆਹ ਦਾ ਖਰਚਾ ਵੀ ਉਹਨੇ ਆਪ ਕੀਤਾ, ਅਤੇ ਇਹ ਮਤਲਬ ਇੱਕ ਵੱਖਰਾ ਵਿਆਹ ਜਿਹੜਾ ਸਮਾਜ ਦੇ ਵਿੱਚ ਮੰਨਿਆ ਜਾਂਦਾ। ਅਤੇ ਫਿਰ ਉਹਨਾਂ ਜਿਹੜੇ ਰਿਸ਼ਤੇਦਾਰ ਮਤਲਬ ਆਰਤੀ ਦੇ ਆਂਢ ਗੁਆਂਢ ਦੇ ਆਏ ਹੁੰਦੇ ਆ, ਉਹਨਾਂ ਤੋਂ ਪੱਤਰਕਾਰ ਅਲੱਗ-ਅਲੱਗ ਪੁੱਛਦੇ ਆ ਵੀ ਤੁਹਾਨੂੰ ਕਿਵੇਂ ਲੱਗਿਆ? ਉਹ ਕਹਿੰਦੇ ਵੀ ਸਾਨੂੰ ਤਾਂ ਇਹ ਗੱਲ ਬਹੁਤ ਵਧੀਆ ਲੱਗੀ। ਅਤੇ ਫਿਰ ਮੀਡੀਆ ਦੇ ਵਿੱਚ ਪੂਰੀ ਚਰਚਾ ਹੁੰਦੀ ਆ ਗੋਬਿੰਦ ਦੀ ਅਤੇ ਉਹਦੇ ਪਿਓ ਦੀ ਸੋਚ ਦੀ, ਵੀ ਸਾਡੇ ਸਮਾਜ ਦੇ ਵਿੱਚ ਇਹੋ ਜਿਹੀ ਸੋਚ ਵਾਲੇ ਅਮੀਰ ਬੰਦੇ ਵੀ ਹੈਗੇ ਆ। ਅਤੇ ਆਰਤੀ ਨੂੰ ਖੁਸ਼ੀ-ਖੁਸ਼ੀ ਉਹ ਘਰ ਦੀ ਨੂੰਹ ਬਣਾਉਂਦੇ ਆ। ਅਤੇ ਫਿਰ ਆਰਤੀ ਨੇ ਵੀ ਕਦੇ ਐਂ ਨਹੀਂ ਕੀਤਾ ਸੀ ਆ ਕੇ ਵੀ ਉਹਨੇ ਪੈਰ ਨਹੀਂ ਛੱਡੇ ਸੀ। ਉਹ ਸੁਬਾਹ ਉੱਠਣ ਸਾਰ ਆਪਣੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਉਂਦੀ, ਰਸੋਈ ਦੀ ਉਹ ਪਹਿਲੀ ਚਾਹ ਆਪ ਬਣਾਉਂਦੀ ਸੀ। ਹਾਲਾਂਕਿ ਆਰਤੀ ਦੀ ਸੱਸ ਨੇ ਤਾਂ ਕਦੇ ਬਣਾਈ ਨਹੀਂ ਸੀ, ਪਰ ਉਹ ਕਹਿੰਦੀ ਸੀ ਵੀ ਮੇਰੀ ਮਾਂ ਨੇ ਇੱਕੋ ਹੀ ਗੱਲ ਸਿਖਾਈ ਆ ਵੀ ਜਿਹੜੀ ਘਰ ਦੀ ਨੂੰਹ ਹੁੰਦੀ ਆ ਜਾਂ ਔਰਤ ਹੁੰਦੀ ਆ, ਉਹਨੂੰ ਹੀ ਸਾਰਿਆਂ ਤੋਂ ਪਹਿਲਾਂ ਆਪਣੀ ਰਸੋਈ ਦਾ ਚੁੱਲ੍ਹਾ ਜਿਹੜਾ ਉਹ ਚਲਾਉਣਾ ਚਾਹੀਦਾ। ਉਹ ਚਾਹ ਬਣਾ ਕੇ ਆਪਣੇ ਸੱਸ ਸਹੁਰੇ ਨੂੰ ਦੇ ਕੇ ਆਪ ਚਾਹ ਪੀਂਦੀ। ਚਲੋ ਫਿਰ ਉਹਨਾਂ ਦੇ ਕੰਮ ਕੁੰਮ ਵਾਲੀਆਂ ਲੱਗੀਆਂ ਸੀ। ਅਤੇ ਫਿਰ ਜਿਹੜਾ ਗੋਬਿੰਦ ਹੁੰਦਾ, ਉਹ ਆਪਣੇ ਘਰ ਵਾਲੀ ਨੂੰ ਅੱਗੇ ਨਾਲ ਪੜ੍ਹਾਉਂਦਾ, ਪਲੱਸ ਟੂ ਕਰ ਲੈਂਦੀ ਆ ਉਹ। ਪਲੱਸ ਟੂ ਤੋਂ ਬਾਅਦ ਹੁਣ ਉਹਦੇ ਘਰ ਵਾਲੇ ਦੀ ਗ੍ਰੈਜੂਏਸ਼ਨ ਕੀਤੀ ਸੀ, ਉਹ ਵੀ ਫਿਰ ਗ੍ਰੈਜੂਏਸ਼ਨ ਕਰਦੀ ਆ, ਕਿਉਂਕਿ ਦਸਵੀਂ ਤੱਕ ਉਹ ਬਹੁਤ ਵਧੀਆ ਪੜ੍ਹੀ ਸੀ। ਅਤੇ ਫਿਰ ਉਹ ਨਾ ਵਧੀਆ ਖੁਸ਼ੀ-ਖੁਸ਼ੀ ਰਹਿੰਦੇ ਆ। ਕਦੇ ਵੀ ਮਤਲਬ ਸੱਸ ਨੂੰਹਾਂ ਦੇ ਵਿੱਚ ਵੀ ਕੋਈ ਤਕਰਾਰ ਨਹੀਂ ਆਈ ਸੀ, ਭਾਵੇਂ ਕਿ ਉਹ ਗਰੀਬ ਘਰ ਦੀ ਸੀ, ਪਰ ਗੋਬਿੰਦ ਦੀ ਮਾਂ ਨੇ ਵੀ ਆਰਤੀ ਨੂੰ ਸੱਚੇ ਦਿਲੋਂ ਆਪਣੀ ਨੂੰਹ ਬਣਾਇਆ ਸੀ। ਅਤੇ ਇਸ ਵਿਆਹ ਦੀ ਜਦੋਂ ਚਰਚਾ ਹੋਈ ਸੀ ਤੇ ਫਿਰ ਸਾਰੇ ਐਂ ਕਹਿੰਦੇ ਸੀ ਕਿ ਗੋਬਿੰਦ ਦੀ ਅਤੇ ਉਹਦੀ ਫੈਮਿਲੀ ਦੀ ਸੋਚ ਆ ਜਿਹੜੀ ਉਹ ਬਹੁਤ ਚੰਗੀ ਆ। ਇਸੇ ਤਰ੍ਹਾਂ ਆਰਤੀ ਦੀ ਜ਼ਿੰਦਗੀ ਬਦਲ ਜਾਂਦੀ ਆ। ਅਤੇ ਫਿਰ ਜਦੋਂ ਕਦੇ ਜੀਅ ਕਰਦਾ ਨਾ ਆਰਤੀ ਦੇ ਘਰ ਵਾਲੇ ਗੋਬਿੰਦ ਦਾ ਵੀ ਇਸ ਨਾ ਕੰਮ ਧੰਦੇ ਤੋਂ ਬਰੇਕ ਚਾਹੀਦੀ ਆ, ਚਲੋ ਊਂ ਤਾਂ ਉਹ ਘੁੰਮਦੇ ਫਿਰਦੇ ਰਹਿੰਦੇ ਸੀ ਕਦੇ ਕਿਤੇ ਕਦੇ ਕਿਤੇ, ਪਰ ਫਿਰ ਉਹ ਕਦੇ ਕਦੇ ਉਹ ਆਪਣੇ ਸਹੁਰੇ ਘਰ ਜਾਂਦਾ, ਫਿਰ ਉੱਥੇ ਉਹ ਤਿੰਨ ਚਾਰ ਦਿਨ ਲਾ ਕੇ ਆਉਂਦਾ ਅਤੇ ਆਪਣੀ ਸੱਸ ਦੇ ਨਾਲ ਰਹਿੰਦਾ, ਉਹਦੇ ਨਾਲ ਗੱਲਾਂ ਬਾਤਾਂ ਕਰਦਾ, ਪਿੰਡ ਘੁੰਮਦਾ। ਅਤੇ ਸਹੁਰੇ ਪਿੰਡ ਦੇ ਲੋਕੀ ਆ ਜਿਹੜੇ ਉਹਨੂੰ ਹੱਥਾਂ 'ਤੇ ਚੱਕ ਲੈਂਦੇ ਸੀ। ਫਿਰ ਉਹ ਉੱਥੇ ਰਹਿੰਦਾ ਕਈ ਦਿਨ, ਰਹਿ ਕੇ ਫਿਰ ਉਹ ਵਾਪਸ ਆਉਂਦੇ। ਕਿਵੇਂ ਲੱਗੀ ਤੁਹਾਨੂੰ ਇਹ ਆਪਣੀ ਵੱਖਰੀ ਜਿਹੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।